ਆ ਜਾਓ ਜੀ ਮਿੱਤਰੋ, ਤੁਹਾਡੇ ਚੈਨਲ ਆਪਾਂ ਲਾਈਵ ਦੇਖਣ ਲਈ ਬੈਠੇ ਹਾਂ ਇਸ ਟਾਈਮ। ਤੁਸੀਂ ਆਪਣੇ ਚੈਨਲ ਦਾ ਨਾਮ ਦੱਸਣਾ ਤੇ ਆਪਾਂ ਤੁਹਾਨੂੰ ਦੱਸਾਂਗੇ ਕਿਹੜਾ ਚੈਨਲ ਆ ਤੁਹਾਡਾ, ਕਿਵੇਂ ਚੱਲ ਰਿਹਾ। ਤੁਸੀਂ ਜੁੜੇ ਹੋ ਅਣਖ ਦੇ ਨਾਲ ਤੇ ਆਇਓ ਕਰਦੇ ਹਾਂ ਗੱਲਬਾਤ। ਕੋਈ ਸੱਜਣ ਜੁੜਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਮੈਂਟ ਆਪਾਂ ਔਨ ਕਰ ਲਏ, ਤੁਹਾਡੇ ਕਮੈਂਟਾਂ ਦੀ ਉਡੀਕ ਰਹੂਗੀ, ਤੁਸੀਂ ਕਮੈਂਟ ਜ਼ਰੂਰ ਕਰਨਾ ਸਾਨੂੰ। ਤੇ ਆਇਓ ਜੁੜ ਜਾਓ ਜੀ ਫਟਾਫਟ। ਇਹ ਆਪਣੀ ਸਿੱਧੂ ਮੂਸੇਵਾਲੇ ਦੀ ਵੀਡੀਓ ਸੀਗੀ ਜਿਹੜੀ ਇੱਕ ਸਾਲ ਪਹਿਲਾਂ ਪਾਈ ਹੈ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। Welcome ਜੀ, ਜੀ ਆਇਆਂ ਨੂੰ। ਤੁਸੀਂ ਦੇਖ ਰਹੇ ਹੋ ਅਣਖ ਤੇ ਹੁਣ ਤੁਸੀਂ ਆਪਣਾ ਚੈਨਲ ਚੈੱਕ ਕਰਾ ਸਕਦੇ ਹੋ। ਸਾਨੂੰ ਕਮੈਂਟ ਕਰਕੇ ਦੱਸੋ ਤੁਹਾਡਾ ਕੀ ਨਾਮ ਹੈ, ਕਿਹੜੇ ਸੱਜਣ ਜੁੜੇ ਆ ਸਾਡੇ ਨਾਲ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਹੁਣ ਤੱਕ ਆਪਾਂ ਟੋਟਲ ਨੌ ਸੌ ਸਤਾਰਾਂ ਵੀਡੀਓ ਪਾ ਚੁੱਕੇ ਹਾਂ ਤੇ ਆਪਣੇ ਸਬਸਕ੍ਰਾਈਬਰ ਆ ਜਿਹੜੇ ਚੌਵੀ ਹਜ਼ਾਰ ਅੱਠ ਸੌ ਹੋ ਚੁੱਕੇ ਆ। ਥੋੜ੍ਹੇ ਦਿਨਾਂ ਤੱਕ ਆਪਾਂ ਪੱਚੀ ਹਜ਼ਾਰ ਕੰਪਲੀਟ ਕਰ ਦੇਣਾ। ਤੇ ਚੈਨਲ ਤੁਸੀਂ ਦੇਖ ਸਕਦੇ ਹੋ। ਇਹ ਆਪਣੀ ਪਹਿਲੀ ਵੀਡੀਓ ਸੀਗੀ ਸਿੱਧੂ ਮੂਸੇਵਾਲੇ ਦੀ, ਜਿਹੜਾ ਆਪਣੇ ਚੈਨਲ ਤੇ ਵੀਡੀਓ ਪਾ ਰੱਖੀ, ਤੁਸੀਂ ਜ਼ਰੂਰ ਦੇਖੋ ਇੱਕ ਵਾਰੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੋਂ ਕਿੱਥੋਂ ਜੁੜੇ ਆ ਸੱਜਣ, ਕਿਹੜਾ ਸੱਜਣ ਜੁੜਿਆ ਹੋਇਆ, ਕਮੈਂਟ ਕਰ ਦਿਓ ਇੱਕ ਵਾਰੀ ਤਾਂ ਕਿ ਪਤਾ ਲੱਗ ਜੇ ਕੌਣ ਆਪਣੇ ਨਾਲ ਇਸ ਟਾਈਮ ਗੱਲਬਾਤ ਕਰ ਰਿਹਾ। ਆ ਜਾਓ ਜੀ। ਕਹਾਣੀ ਨੂੰ ਪੇਸ਼ ਕਰਨਾ ਹੈ। ਇਹ ਇਦਾਂ ਦੀ ਕਹਾਣੀ ਹੈ ਜੋ ਅੱਜ ਤੱਕ ਨਾ ਤਾਂ ਕਿਸੇ ਨੇ ਪੇਸ਼ ਕੀਤੀ ਹੈ ਤੇ ਨਾ ਹੀ ਤੁਸੀਂ ਸੁਣੀ ਹੋਣੀ। ਜੋ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਆ ਉਹ ਵੀਡੀਓ ਨੂੰ ਧਿਆਨ ਨਾਲ ਤੇ ਪੂਰੀ ਦੇਖਣ ਤੇ ਅੱਗੇ ਸ਼ੇਅਰ ਕਰਨ ਤਾਂ ਜੋ ਉਹਦੇ ਚਾਹਣ ਵਾਲਿਆਂ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਅੱਗੇ ਗੱਲ ਕਰਨਗੇ ਡਾਕਟਰ ਸਾਹਿਬ, ਆਇਓ ਅੰਦਰ ਚੱਲਦੇ ਹਾਂ।
ਜੀ ਸਤਿ ਸ਼੍ਰੀ ਅਕਾਲ ਜੀ, ANKH page ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਰੋਤਿਆਂ ਨੂੰ ਤੁਸੀਂ ਆਪਣਾ ਨਾਮ ਦੱਸੋ
ਮੇਰਾ ਨਾਮ ਯਾਦਵਿੰਦਰ ਸਿੰਘ ਹੈ ਜੀ, ਪਿੰਡ ਬੰਗੀ ਰੁੱਘੂ, ਜ਼ਿਲ੍ਹਾ ਬਠਿੰਡਾ।
ਤੇ ਇੱਕ ਤੁਸੀਂ ਵੀਰ ਸਿੱਧੂ ਮੂਸੇਵਾਲੇ ਦੀਆਂ ਕੀ ਯਾਦਾਂ ਸਾਂਭੀ ਬੈਠੇ ਹੋ ਜੀ, ਉਹ ਆਪਣੇ ਸਰੋਤਿਆਂ ਨਾਲ ਸਾਂਝੀਆਂ ਕਰੋ।
ਹਾਂਜੀ, ਸਿੱਧੂ ਵੀਰ ਦੀ ਯਾਦ ਵਿੱਚ ਇਹ ਸਾਡੇ ਕੋਲ ਟਰੈਕਟਰ ਹੈ ਜੀ ਛਿਆਹਠ ਸੌ, ਜੋ ਕਿ ਮੂਸੇਵਾਲੇ ਦੇ ਮਤਲਬ ਕਿ ਪਿੰਡ ਗਿਆ ਹੋਇਆ ਜੀ ਇਹ ਟਰੈਕਟਰ।
ਅੱਛਾ ਜੀ, ਅੱਛਾ ਜੀ, ਓਕੇ,
ਉਸਨੇ ਇਹਨੂੰ ਚਲਾ ਕੇ ਵੇਖਿਆ ਜੀ ਤੇ ਉਸਨੇ ਛਿਆਹਠ ਸੌ ਤਿਆਰ ਕਰਵਾਉਣਾ ਸੀਗਾ।
ਠੀਕ ਹੈ ਜੀ।
ਉਹਦੇ ਕਰਕੇ ਜੀ ਉਹਦੇ ਉਸਨੇ ਇਹਦੀ ਮਤਲਬ ਕਿ ਟਰਾਈ ਲਈ, ਵੇਖਿਆ ਵੀ ਕਿਸ ਤਰ੍ਹਾਂ ਤਿਆਰ ਹੋਇਆ ਤੇ ਆਪਣੇ ਬੱਚੇ ਨਾਲ ਗੱਲਬਾਤ ਵੀ।
ਅੱਛਾ, ਤੁਹਾਡਾ ਬੇਟਾ ਆਸਟ੍ਰੇਲੀਆ ਜੀ।
ਬੇਟਾ ਆਸਟ੍ਰੇਲੀਆ ਜੀ। ਹਾਂਜੀ ਹਾਂਜੀ
ਅੱਛਾ, ਉਹਨਾਂ ਨਾਲ ਸਿੱਧੂ ਮੂਸੇਵਾਲੇ ਦੇ ਰਿਲੇਸ਼ਨ ਸਨ।
ਹਾਂਜੀ ਹਾਂਜੀ।
ਅੱਛਾ, ਤੇ ਇਹ ਟਰੈਕਟਰ ਮੂਸੇ ਪਿੰਡ ਉਹਨਾਂ ਨੇ?
ਉਹਨਾਂ ਦੀ ਵੀਡੀਓ ਕਾਲ ਤੇ ਗੱਲਬਾਤ ਹੁੰਦੀ।
ਹਾਂਜੀ ਹਾਂਜੀ।
ਹਾਂਜੀ
ਅੱਛਾ, ਵੀਡੀਓ ਕਾਲ ਤੇ ਗੱਲ ਹੁੰਦੀ ਰਹਿੰਦੀ ਸੀਗੀ।
ਹਾਂਜੀ ਹਾਂਜੀ।
ਅੱਛਾ, ਆਜੋ ਦੇਖਦੇ ਹਾਂ। ਤਾਂ ਬਹੁਤ ਵਧੀਆ ਟਰੈਕਟਰ ਆ ਫਿਰ। ਅੱਛਾ, ਉਹਨਾਂ ਨੇ ਜਿਹੜਾ ਇਹ ਟਰੈਕਟਰ ਉੱਥੇ ਮੰਗਵਾਉਣ ਦਾ ਕੀ ਕਾਰਨ ਸੀ ਬਾਈ ਮੂਸੇ?
ਕਮੈਂਟ ਕਰਕੇ ਜ਼ਰੂਰ ਦੱਸੋ ਕਿਹੜੇ ਕਿਹੜੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ ਜੀ, ਕਮੈਂਟ ਜ਼ਰੂਰ ਕਰ ਦਿਓ।
ਉਹ ਮੂਸਾ ਜੀ ਨੇ ਛਿਆਹਠ ਸੌ ਲੈ ਲਿਆ ਸੀਗਾ ਜੀ, ਉਹਨੂੰ ਤਿਆਰ ਕਰਵਾਉਣਾ ਸੀਗਾ, ਇਹ ਤਿਆਰ ਹੋਇਆ ਸੀਗਾ।
ਅੱਛਾ ਅੱਛਾ, ਇਹ ਟਰੈਕਟਰ ਨੂੰ ਦੇਖ ਕੇ ਸਿੱਧੂ ਵੀਰ ਨੇ ਟਰੈਕਟਰ ਆਪ ਦਾ ਤਿਆਰ ਕਰਵਾਉਣਾ ਸੀ ਆ।
ਹਾਂ ਹਾਂਜੀ ਹਾਂਜੀ, ਉਹਨਾਂ ਨੇ ਤਿਆਰ ਕਰਵਾਉਣਾ ਸੀਗਾ ਜੀ ਉਹ।
ਅੱਛਾ
ਤੇ ਉਹ ਮੇਰੇ ਬੱਚੇ ਨੂੰ ਵੀ ਸ਼ੌਂਕ ਹੈ ਜੀ ਇਸ ਚੀਜ਼ਾਂ ਦਾ, ਤੇ ਸਿੱਧੂ ਮੂਸੇਵਾਲੇ ਨੂੰ ਬਹੁਤ ਜ਼ਿਆਦਾ ਸ਼ੌਂਕ ਸੀਗਾ ਜੀ।
ਅੱਛਾ ਅੱਛਾ ਅੱਛਾ। ਤੇ ਬਾਈ ਜੀ ਕਾਫੀ ਸਮਾਈ ਚ ਰੱਖਿਆ ਹੋਇਆ ਟਰੈਕਟਰ ਤੁਸੀਂ ਇਹ?
ਹਾਂਜੀ ਹਾਂ, ਸੰਭਾਈ 'ਚ ਰੱਖਿਆ ਜੀ, ਬਾਕੀ ਕੰਮ ਵੀ ਲਈਦਾ ਜੀ।
ਅੱਛਾ, ਤੇ ਸਿੱਧੂ ਮੂਸੇਵਾਲੇ ਨੂੰ ਕਿਵੇਂ ਪਤਾ ਲੱਗਿਆ ਵੀ ਇਹ ਟਰੈਕਟਰ ਬਾਰੇ ਵੀ ਤੁਹਾਡੇ ਕੋਲ ਟਰੈਕਟਰ ਆਈ ਇਹ?
ਹਾਂਜੀ। ਇਹ ਕੋਈ ਫੋਟੋਆਂ ਤੋਂ ਪਤਾ ਲੱਗਾ ਜੀ, ਬਾਕੀ ਉਹ ਬੱਚੇ ਨਾਲ ਜੁੜਿਆ ਹੋਇਆ ਸੀਗਾ ਜੀ।
ਅੱਛਾ, ਤੁਹਾਡੇ ਬੇਟੇ ਨਾਲ ਫੋਨ ਕਾਲ ਵਗੈਰਾ ਹੁੰਦੀ ਰਹਿੰਦੀ ਹੋਊਗੀ।
ਹਾਂਜੀ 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 ਹਾਂਜੀ
ਅੱਛਾ, ਉਸ ਤੋਂ ਟਰੈਕਟਰ ਦੇ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੀ।
ਹਾਂਜੀ ਹਾਂਜੀ। ਉਸ ਤੋਂ ਬਾਅਦ ਫਿਰ ਇਹ ਟਰੈਕਟਰ ਉੱਥੇ ਬੱਚੇ ਲੈ ਕੇ ਗਏ ਜੀ।
ਤੇ ਆਪਣੇ ਸਰੋਤਿਆਂ ਨੂੰ ਕਿਵੇਂ ਪਤਾ ਲੱਗੂ ਵੀ ਇਹ ਸਿੱਧੂ ਮੂਸੇਵਾਲੇ ਵੀਰ ਨੇ ਇਹ ਟਰੈਕਟਰ ਬੁਲਾਇਆ ਸੀ? ਕੋਈ ਤੁਹਾਡੇ ਕੋਲੇ ਇਹਦੀਆਂ ਕੋਈ ਫੋਟੋ, ਕੋਈ ਵੀਡੀਓ ਵਗੈਰਾ?
ਹਾਂਜੀ ਹਾਂ, ਆਪਣੇ ਕੋਲੇ ਫੋਟੋਆਂ ਹੈਗੀਆਂ, ਵੀਡੀਓ ਹੈਗੀ ਆ।
ਅੱਛਾ
ਸਿੱਧੂ ਨੇ ਚਲਾ ਕੇ ਵੇਖਿਆ ਜੀ ਇਹਨੂੰ, ਤੇ ਬਾਕੀ ਗੱਲਬਾਤ ਵੀ ਹੋਈ ਆ ਜੀ, ਉਹ ਸਾਰੀਆਂ ਆਪਣੇ ਕੋਲੇ ਵੀਡੀਓ ਸਬੂਤ ਹੈ।
ਅੱਛਾ ਜੀ, ਵੈਰੀ ਗੁੱਡ। ਅੱਛਾ, ਇਹ ਟਰੈਕਟਰ ਸਿੱਧੂ ਮੂਸੇਵਾਲੇ ਨੇ ਚਲਾਇਆ ਵੀ ਆ ਤੇ ਇਹਨੂੰ ਮਤਲਬ ਕਿ ਉਸਦੇ ਘਰ ਗਿਆ ਵਿਆ ਇਹ ਟਰੈਕਟਰ।
ਹਾਂਜੀ ਹਾਂਜੀ। ਉਸਦੇ ਘਰ ਗਿਆ ਹੋਇਆ ਜੀ। ਹਾਂਜੀ
ਚਲੋ ਫਿਰ ਤੇ ਟਰੈਕਟਰ ਹੋਰ ਵੀ ਭਾਗਾਂ ਵਾਲਾ ਹੋ ਗਿਆ ਜੀ, ਇੱਕ ਇੰਨੀ ਮਹਾਨ ਸ਼ਖਸੀਅਤ।
ਹਾਂਜੀ ਹਾਂ, ਇਹ ਉਸਦੀ ਇੱਕ ਯਾਦ 'ਚ ਹੀ ਰੱਖਿਆ ਜੀ, ਹੁਣ ਅਸੀਂ ਵੇਚਣਾ ਵੀ ਨਹੀਂ।
ਅੱਛਾ, ਬਹੁਤ ਵਧੀਆ ਜੀ।
ਹਾਂਜੀ
ਸਿੱਧੂ ਵੀਰ ਦੀ ਯਾਦ ਦੇ ਵਿੱਚ ਤੁਸੀਂ ਦੇਖੋ ਇੱਕ ਹੀਰਾ ਸਾਂਭ ਰੱਖਿਆ ਨਾ, ਉਹ ਵੀ ਇੱਕ ਮਤਲਬ ਕਿ।
ਹਾਂਜੀ ਹਾਂਜੀ। ਇਹ ਸੀਟ ਤੇ ਬੈਠ ਕੇ ਸਿੱਧੂ ਨੇ ਚਲਾਇਆ ਜੀ ਇਹ, ਤੇ ਅਸੀਂ ਇਹਨੂੰ ਵੇਚਣਾ ਨਹੀਂ।
ਅੱਛਾ ਜੀ, ਅੱਛਾ, ਸਿੱਧੂ ਸਾਹਿਬ ਇਹ ਟਰੈਕਟਰ ਤੇ ਬੈਠੇ ਆ, ਉਹ ਤੁਹਾਡੇ ਕੋਲ ਇਹਦੀ ਵੀਡੀਓ ਵਗੈਰਾ?
ਹਾਂਜੀ ਹਾਂਜੀ ਹਾਂਜੀ।
ਤੇ ਜੀ ਸਰੋਤਿਓ, ਇਹ ਉਹ ਟਰੈਕਟਰ ਆ ਜਿਹੜਾ ਵੀਰ ਸਿੱਧੂ ਮੂਸੇਵਾਲੇ ਨੇ ਚਲਾ ਕੇ ਦੇਖਿਆ, ਇਸ ਟਰੈਕਟਰ ਨੂੰ ਚੈੱਕ ਕੀਤਾ ਤੇ ਇਸ ਦੀ ਵੀਡੀਓ ਜੋ ਕਿ ਸਕਰੀਨ ਤੇ ਚੱਲ ਰਹੀ ਆ ਤੁਹਾਨੂੰ ਦਿਖਾ ਰਹੇ ਆ। ਇਸ ਇਹ ਸੇਮ ਟਰੈਕਟਰ ਹੀ ਹੈ ਜਿਹੜਾ ਆਪਣੇ ਬੰਗੀ ਰੁੱਘੂ ਤੋਂ ਪਿੰਡ ਮੂਸੇ ਗਿਆ ਸੀ ਜੀ, ਸਿੱਧੂ ਮੂਸੇਵਾਲੇ ਵੀਰ ਕੋਲੇ ਟਰੈਕਟਰ ਪਹੁੰਚਿਆ ਸੀ ਜੀ।
ਯਾਦਾਂ ਹੀ ਰਹਿ ਗਈਆਂ ਸਿੱਧੂ ਮੂਸੇਵਾਲੇ ਦੀਆਂ ਸਾਡੇ ਕੋਲੇ ਬਸ। ਕਿਹੜੇ ਕਿਹੜੇ ਪਿਆਰ ਕਰਦੇ ਸਿੱਧੂ ਮੂਸੇਵਾਲੇ ਨੂੰ, ਕਮੈਂਟ ਕਰਕੇ ਲਾਈਕ ਜ਼ਰੂਰ ਕਰੋ ਜੀ।
ਉਹ ਜਾਲੀ ਉਹੀ ਰੱਖਾਂਗੇ ਸੋਹਣਿਆ, ਕਾਲੀ ਕਰਾਂਗੇ ਜਾਲੀ ਉਹ। ਇਹਨਾਂ ਨੂੰ ਬਾਈ ਉਹਨਾਂ ਨੂੰ ਕਹਿਣਾ ਵੀ ਜਾਲੀ।
ਹਾਂਜੀ, ਇੱਕ ਬਾਈ ਜੀ ਹੋਰ ਕੋਈ ਪ੍ਰੂਫ ਤੁਹਾਡੇ ਕੋਲੇ ਅਹ ਵੀਰ ਸਿੱਧੂ ਵਾਲ ਸਿੱਧੂ ਮੂਸੇਵਾਲੇ ਦੀ ਕੋਈ ਯਾਦ?
ਹਾਂਜੀ ਹਾਂਜੀ, ਸਕਰੀਨ ਰਿਕਾਰਡਿੰਗ ਪਈ ਹੈ ਜੀ।
ਅੱਛਾ, ਸਕਰੀਨ ਰਿਕਾਰਡਿੰਗ ਤੁਹਾਡੇ ਕੋਲੇ, ਵੀਡੀਓ ਕਾਲ।
ਹਾਂਜੀ ਹਾਂ, ਉਹ ਆਪਣਾ ਬੇਟਾ ਜੀ ਮਨਵੀਰ, ਉਹ ਗੱਲ ਕਰ ਰਿਹਾ ਜੀ, ਉਹ ਵੀ ਤੁਹਾਨੂੰ ਵਿਖਾ ਦਿਆਂਗੇ।
ਅੱਛਾ ਜੀ, ਹਾਂਜੀ ਹਾਂਜੀ। ਅੱਛਾ, ਤੁਹਾਡਾ ਬੇਟਾ ਉਦੋਂ ਆਸਟ੍ਰੇਲੀਆ ਸੀਗਾ?
ਹਾਂਜੀ ਹਾਂ, ਆਸਟ੍ਰੇਲੀਆ।
ਅੱਛਾ, ਆਸਟ੍ਰੇਲੀਆ ਤੋਂ ਉਦੋਂ ਸਿੱਧੂ ਮੂਸੇਵਾਲੇ ਨਾਲ ਗੱਲ ਕਰ ਰਿਹਾ ਸੀਗਾ।
ਹਾਂਜੀ ਹਾਂਜੀ, ਉਸਨੇ ਗੱਲ ਕੀਤੀ ਹੈ ਜੀ। ਉਸਨੇ ਉਸਨੇ ਟਰੈਕਟਰ ਬਾਰੇ ਗੱਲ ਕਰੀ ਹੈ ਜੀ, ਇਸ ਨੂੰ ਅਗਲੇ ਗਾਣੇ 'ਚ ਪਾਵਾਂਗੇ।
ਅੱਛਾ
ਸਿੱਧੂ ਸਾਹਿਬ ਨੇ ਕਿਹਾ ਵੀ ਅਗਲੇ ਗਾਣੇ 'ਚ ਲੈ ਕੇ ਆਵਾਂਗੇ, ਉਹ ਤੁਸੀਂ ਸੁਣ ਸਕਦੇ ਹੋ।
ਅੱਛਾ ਅੱਛਾ, ਹਾਂਜੀ। ਅੱਛਾ, ਸਿੱਧੂ ਮੂਸੇਵਾਲੇ ਨੇ ਇਹ ਅਹ, ਮਤਲਬ ਕਿ ਟਰੈਕਟਰ ਵੀਡੀਓ ਵਿੱਚ ਵੀ ਲੈਣਾ ਸੀਗਾ ਆਪਦੇ ਵਿੱਚ?
ਹਾਂਜੀ ਹਾਂਜੀ, ਉਹਨਾਂ ਦੀ ਗੱਲ ਹੋਈ ਸੀ ਉਹਨਾਂ ਬੱਚਿਆਂ ਦੀ, ਉਹ ਤੁਸੀਂ ਵੀਡੀਓ 'ਚ ਸੁਣ ਸਕਦੇ ਹੋ।
ਅੱਛਾ, ਵੀਡੀਓ ਵਿੱਚ ਉਹ ਆਪਸ ਵਿੱਚ ਗੱਲਬਾਤ ਕਰਦੇ ਆ ਇਸ ਟਰੈਕਟਰ ਬਾਰੇ ਵੀ ਅਗਲੀ ਵੀਡੀਓ ਵਿੱਚ ਆਪਾਂ ਇਹ ਟਰੈਕਟਰ ਲਵਾਂਗੇ।
ਹਾਂਜੀ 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 ਹਾਂਜੀ।
ਬਹੁਤ ਵਧੀਆ ਜੀ।
ਬਹੁਤ ਵਧੀਆ ਵਧੀਆ ਬਾਈ, ਜਿਹਦੇ ਮਰਜ਼ੀ ਚ ਲੈ ਆਓ, ਅਗਲੇ ਚ ਹੀ ਲੈ ਆਵਾਂਗੇ ਇਹਨੂੰ। ਹਾਂ, ਨਾ ਨਾ, ਕੋਈ ਗੱਲ ਨਹੀਂ। ਕਿੱਥੇ ਰਹਿਣਾ, ਕਿੱਥੇ ਨੂੰ, ਕਿੱਥੇ ਕਿੱਥੇ ਰਹਿਣਾ, ਕਿੱਥੇ ਰਹਿਣਾ, ਕਿੱਥੇ ਉਸਤਾਦ ਤੂੰ? ਐਡੀਲੇਡ, ਠੀਕ ਹੈ, ਡਨ, ਠੀਕ ਹੈ, ਜਾਣਾ, ਆਪਣਾ ਧਿਆਨ ਰੱਖੀ। ਕੋਈ ਨਹੀਂ, ਕੋਈ ਨਹੀਂ, ਅਗਲੀ ਵਾਰੀ ਸਹੀ ਜਾਣਾ।
ਹਾਂਜੀ ਦੋਸਤੋ, ਇੱਕ ਬਹੁਤ ਹੀ ਮਤਲਬ ਕਿ ਚੰਗੇ ਇਨਸਾਨ ਸਨ ਸਿੱਧੂ ਮੂਸੇਵਾਲੇ। ਦੇਖੋ ਵੀਡੀਓ ਦੇ ਵਿੱਚ ਕਿੱਦਾਂ ਉਹ ਆਸਟ੍ਰੇਲੀਆ ਬੈਠੇ ਮਨਵੀਰ ਸਿੰਘ ਨੂੰ ਸਲਾਹ ਦੇ ਰਿਹਾ ਵੀ ਖੁਸ਼ ਰਹੋ, ਆਪਣਾ ਸੇਫ ਰਹੋ। ਕਿੰਨੀ ਵਧੀਆ ਆਪਣਾ ਪਿਆਰ ਬੱਚਿਆਂ ਨਾਲ ਕਰ ਰਿਹਾ ਹਨਾ। ਬਹੁਤ ਹੀ ਨਿੱਘੇ ਸੁਭਾਅ ਦੇ ਇਨਸਾਨ ਸਨ ਸਿੱਧੂ ਮੂਸੇਵਾਲਾ ਵੀਰ। ਤੇ ਅੱਜ ਦੇ ਦਿਨ ਬਹੁਤ ਹੀ ਜਿਹੜੀ ਮੰਦਭਾਗੀ ਘਟਨਾ ਪੰਜਾਬ ਵਿੱਚ ਵਾਪਰੀ, ਬਹੁਤ ਹੀ ਦੁਖਦਾਈ ਸੀ। ਉਹਨਾਂ ਲਈ ਤਾਂ ਦੁਖਦਾਈ ਹੈਗੀ ਸੀ ਤੇ ਸਾਡੇ ਪੰਜਾਬ ਨੇ ਵੀ ਇੱਕ ਬਹੁਤ ਵੱਡਾ ਇਹ ਦੁੱਖ ਝੇਲਿਆ ਤੇ ਇੱਕ ਹੀਰਾ ਬੰਦਾ ਸਾਡੇ ਤੋਂ ਦੂਰ ਹੋ ਗਿਆ। ਬਾਈ ਜੀ, ਤੁਹਾਡੇ ਨਾਲ ਵੀ ਕਿਤੇ ਸਿੱਧੂ ਵੀਰ ਦੀ ਗੱਲ ਹੋਈ ਹੈ ਮੂਸੇਵਾਲੇ ਦੀ?
ਨਹੀਂ ਜੀ, ਮੇਰੇ ਨਾਲ ਨਹੀਂ ਕਦੇ ਵੀ ਗੱਲ ਹੋਈ।
ਅੱਛਾ, ਤੁਹਾਡੇ ਬੇਟੇ ਨਾਲ ਹੀ ਗੱਲ ਹੁੰਦੀ ਸੀ।
ਹਾਂ, ਬੇਟੇ ਨਾਲ ਗੱਲ ਹੁੰਦੀ ਸੀ ਤੇ ਨਾਲ ਉਸ ਦਿਨ ਵੀ ਗੱਲ ਹੋਈ ਹੈ ਜੀ।
ਅੱਛਾ ਅੱਛਾ, ਬਹੁਤ ਦੁਖਦਾਈ ਘਟਨਾ ਵਾਪਰੀ।
ਬਹੁਤ ਦੁਖਦਾਈ ਘਟਨਾ ਵਾਪਰੀ ਜੀ, ਸਾਡਾ ਹੀਰਾ ਸਾਥੋਂ ਖੋਹ ਲਿਆ ਗਿਆ।
ਹਾਂਜੀ, ਨਹੀਂ ਤਾਂ ਹੁਣ ਨੂੰ ਅੱਜ ਕਿੰਨੀਆਂ ਤਰੱਕੀਆਂ ਕਿਤੋਂ ਦੀ ਕਿਤੇ ਜਾਣਾ ਸੀ ਪੰਜਾਬ ਨੇ ਹਨਾ।
ਹਾਂਜੀ ਹਾਂ, ਬਹੁਤ ਨੁਕਸਾਨ ਹੋਇਆ,
ਪੰਜਾਬ ਨੂੰ ਰਿਪਰੈਜ਼ੈਂਟ ਕੀ ਪੂਰੇ ਦੇਸ਼ ਨੂੰ ਰਿਪਰੈਜ਼ੈਂਟ ਕਰਦੇ ਸਨ।
ਇਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ।
ਘਾਟਾ ਨਹੀਂ ਪੂਰਾ ਹੋ ਸਕਦਾ ਜੀ। ਇੰਨੀਆਂ ਯਾਦਾਂ ਤੁਸੀਂ ਸਾਂਭੀ ਬੈਠੇ ਹੋਗੇ, ਮਤਲਬ ਕਿ ਇੱਕ ਤੁਸੀਂ ਵੀ ਭਾਗਾਂ ਵਾਲੇ ਹੋ, ਟਰੈਕਟਰ ਵੀ ਭਾਗਾਂ ਵਾਲਾ, ਕਿ ਤੁਹਾਡੇ ਕੋਲ ਇੱਕ ਅਣਮੁੱਲੀ ਯਾਦ ਆ ਉਹਨਾਂ ਦੀ ਹਨਾ, ਤੁਸੀਂ ਜੋ ਸਾਂਭੀ ਬੈਠੇ।
ਹਾਂਜੀ,
ਹਾਂਜੀ ਬਾਈ, ਇੱਕ ਇਹਨੂੰ ਚਲਾ ਕੇ ਦਿਖਾਓ, ਇੱਕ ਦਾ ਫੁਕਾਰਾ ਹੀ ਦੇਖ ਲਈ ਕਿੱਦਾਂ ਦਾ ਹੁੰਦਾ ਨਾ ਫੋਰਡ ਦਾ, ਜਿਵੇਂ ਕਹਿੰਦੇ ਵੀ ਬਹੁਤ ਵਧੀਆ ਫੁਕਾਰਾ ਹੁੰਦਾ। ਸਟਾਰਟ ਕਰਕੇ ਦਿਖਾਓਗੇ?
ਆਜੋ ਆਪਾਂ ਚਲਾ ਕੇ ਵੇਖ ਲੈਂਦੇ ਹਾਂ।
ਹਾਂਜੀ, ਚਲੋ ਆ ਜਾਓ।
ਟਰੈਕਟਰ ਜੀ।
ਟਰੈਕਟਰ ਬਾਈ ਬਹੁਤ ਵਧੀਆ, ਬਾਈ ਨੇ ਬਹੁਤ ਵਧੀਆ ਯਾਦ ਜਿਹੜੀ ਸਿੱਧੂ ਮੂਸੇਵਾਲੇ ਦੀ ਸਾਡੇ ਨਾਲ ਸਾਂਝੀ ਕੀਤੀ ਹੈ ਤੇ ਅਸੀਂ ਸਰੋਤਿਆਂ ਨੂੰ ਇਹੀ ਕਹਾਂਗੇ ਵੀ ਇਸ ਯਾਦ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਤਾਂ ਜੋ ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲੇ ਜਿੰਨੇ ਵੀ ਵੀਰ ਹੈ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਆਪਣੇ ਅਣਖ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ।
ਜੇ ਕਿਸੇ ਵੀਰ ਕੋਲੇ ਸਿੱਧੂ ਮੂਸੇਵਾਲੇ ਦੀ ਕੋਈ ਯਾਦ ਮਤਲਬ ਕਿ ਪਈ ਆ, ਹਜੇ ਤੱਕ ਨਹੀਂ ਸਕਰੀਨ ਤੇ ਜਾਂ ਸੋਸ਼ਲ ਮੀਡੀਆ ਤੇ ਨਹੀਂ ਆਈ, ਤਾਂ ਉਹ ਅਣਖ ਪੇਜ ਨਾਲ ਮਤਲਬ ਕਿ ਸੰਪਰਕ ਵੀ ਕਰ ਸਕਦਾ, ਸਾਡਾ ਨੰਬਰ ਪਾਇਆ ਹੋਇਆ ਹੈ।
ਸੰਪਰਕ ਕਰ ਸਕਦਾ।
ਹਾਂਜੀ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਸਿੱਧੂ ਵੀਰ ਦੀ ਅੱਜ ਤੁਸੀਂ ਸਾਡੇ ਨਾਲ ਯਾਦ ਸਾਂਝੀ ਕੀਤੀ ਤੇ ਸਰੋਤਿਆਂ ਨਾਲ ਯਾਦ ਸਾਂਝੀ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਨੂੰ ਟਾਈਮ ਦਿੱਤਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਅਣਖ ਪੇਜ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਸਿੱਧੂ ਵੀਰ ਦੀ ਯਾਦ ਨੂੰ ਤਾਜ਼ਾ ਕੀਤਾ ਜੀ।
ਹਾਂਜੀ ਹਾਂਜੀ, ਧੰਨਵਾਦ। ਹਾਂਜੀ, ਧੰਨਵਾਦ। ਹਾਂਜੀ ਦੋਸਤੋ, ਵੀਰ ਯਾਦਵਿੰਦਰ ਜੀ ਨੇ ਆਪਣੇ ਨਾਲ ਅੱਜ ਇੱਕ ਸਿੱਧੂ ਵੀਰ ਦੀ ਯਾਦ ਸਾਂਝੀ ਕੀਤੀ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ, ਜੋ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਵੀਰ ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲੇ ਇਹ ਵੀਡੀਓ ਵੱਧ ਤੋਂ ਵੱਧ ਦੇਖ ਸਕਣ। ਧੰਨਵਾਦ।
ਹਾਂਜੀ ਦੋਸਤੋ, ਇਹ ਸੀਗੀ ਵੀਡੀਓ ਸਿੱਧੂ ਮੂਸੇਵਾਲੇ ਦੇ ਟਰੈਕਟਰ ਬਾਰੇ, ਤੇ ਜਿਹੜੇ ਸੱਜਣਾ ਨੇ ਪਹਿਲਾਂ ਨਹੀਂ ਦੇਖੀ ਸੀ ਉਹਨਾਂ ਨੂੰ ਆਪਾਂ ਇਹ ਸਪੈਸ਼ਲ ਲਾਈਵ ਤੇ ਦਿਖਾਈ ਹੈ। ਜੇ ਕਿਸੇ ਨੇ ਹਜੇ ਵੀ ਰਹਿੰਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ ਵੀ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਤੇ ਵੀਡੀਓ ਦੁਬਾਰਾ ਦੇਖਣਾ ਚਾਹੁੰਦੇ ਆਪਾਂ ਦੁਬਾਰਾ ਵੀ ਚਲਾ ਦਾਂਗੇ, ਲਾਈਵ ਤੇ ਵੀ ਚਲਾ ਦਾਂਗੇ। ਤੇ ਜੇ ਕਿਸੇ ਨੇ ਆਪਣਾ ਚੈਨਲ ਦਿਖਾਉਣਾ ਵੀ ਚੈਨਲ ਸਾਡਾ ਕੋਈ ਰੁਕਾਵਟ ਆ ਰਹੀ ਹੈ ਚੈਨਲ 'ਚ, ਤਾਂ ਉਹ ਵੀ ਤੁਸੀਂ ਸਾਡੇ ਨਾਲ ਕਮੈਂਟ ਕਰ ਸਕਦੇ ਹੋ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਹੁਣ ਆਪਾਂ ਇਸ ਟਾਈਮ ਫ੍ਰੀ ਬੈਠੇ ਸੀਗੇ, ਸੋਚਿਆ ਤੁਹਾਡੇ ਨਾਲ ਕੁਝ ਪੁਰਾਣੀਆਂ ਯਾਦਾਂ ਜਿਹੜੀਆਂ ਆਪਣੀਆਂ ਪੁਰਾਣੇ ਚੈਨਲ 'ਤੇ ਵੀਡੀਓ ਪਈਆਂ ਉਹ ਸਾਂਝੀਆਂ ਕੀਤੀਆਂ ਜਾਣ। ਤਾਂ ਇਹ ਸੀਗਾ ਆਪਣਾ ਚੈਨਲ ਅਣਖ ਜਿਹੜਾ ਤੁਸੀਂ ਦੇਖ ਰਹੇ ਹੋ। ਇਸ ਟਾਈਮ ਆਪਣੇ ਚੌਵੀ ਹਜ਼ਾਰ ਅੱਠ ਸੌ ਦੋਸਤ ਆ ਜਿਹੜੇ ਤੁਸੀਂ ਸਬਸਕ੍ਰਾਈਬ ਜੁੜ ਚੁੱਕੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇੱਦਾਂ ਹੀ ਪਿਆਰ ਦਿੰਦੇ ਰਹੋ। ਨੌ ਸੌ ਸਤਾਰਾਂ ਵੀਡੀਓ ਹੁਣ ਤੱਕ ਆਪਾਂ ਅਪਲੋਡ ਕਰ ਚੁੱਕੇ ਹਾਂ। ਤੇ ਜੇ ਕਿਸੇ ਦੋਸਤ ਨੇ ਦੁਬਾਰਾ ਵੀਡੀਓ ਦੇਖਣੀ ਹੋਵੇ ਤਾਂ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਤੇ ਆਪਾਂ ਤੁਹਾਨੂੰ ਵੀਡੀਓ ਦੁਬਾਰਾ ਫੇਰ ਦਿਖਾਵਾਂਗੇ ਸਿੱਧੂ ਮੂਸੇਵਾਲੇ ਦੀ, ਜੋ ਸਾਡੇ ਪਿੰਡ ਟਰੈਕਟਰ ਇੱਕ ਜੋ ਸਿੱਧੂ ਮੂਸੇਵਾਲੇ ਦੇ ਘਰੇ ਪਹੁੰਚਿਆ ਸੀਗਾ ਤੇ ਉਹਨਾਂ ਨੇ ਚਲਾ ਕੇ ਦੇਖਿਆ ਸੀਗਾ ਉਹ ਟਰੈਕਟਰ। ਉਹ ਵੀਡੀਓ ਆਪਾਂ ਆਪਣੇ ਅਣਖ ਚੈਨਲ 'ਤੇ ਅਪਲੋਡ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਜਾ ਕੇ। ਤੇ ਹੋਰ ਜੇ ਕਿਸੇ ਵੀਰ ਕੋਲੇ ਇੱਦਾਂ ਦੀ ਅਣਮੁੱਲੀ ਯਾਦ ਪਈ ਹੋਵੇ ਸਾਡੇ ਨਾਲ ਜ਼ਰੂਰ ਸਾਂਝੀ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ।
ਕਿਉਂਕਿ ਇੱਕ ਯਾਦ ਹੀ ਰਹਿ ਗਈ ਉਹਦੀ ਸਿੱਧੂ ਮੂਸੇਵਾਲੇ ਦੀ। ਹੁਣ ਤਾਂ ਆਪਾਂ ਗਾਣਿਆਂ 'ਚ ਹੀ ਸੁਣਦੇ ਹਾਂ ਆਵਾਜ਼ ਉਹਦੀ, ਅਤੇ ਜਿਹੜੀਆਂ ਚੀਜ਼ਾਂ ਉਹਨੇ ਚਲਾਈਆਂ ਜਾਂ ਵਰਤੀਆਂ, ਉਹ ਆਪਣੇ ਇੱਕ ਯਾਦਗਾਰੀ ਤੌਰ 'ਤੇ ਲੋਕ ਸਾਂਭੀ ਬੈਠੇ ਹੈ। ਅਤੇ ਉੱਦਾਂ ਹੀ ਇਹ ਸਰਦਾਰ ਯਾਦਵਿੰਦਰ ਸਿੱਧੂ, ਜੋ ਕਿ ਸਾਡੇ ਪਿੰਡ ਬੰਗੀ ਰੁੱਘੂ ਤੋਂ ਰਹਿਣ ਵਾਲੇ ਆ, ਇਹਨਾਂ ਨੇ ਇੱਕ ਟਰੈਕਟਰ ਸੰਭਾਲ ਕੇ ਰੱਖਿਆ ਹੋਇਆ, ਜਿਹੜਾ ਕਿ ਸਿੱਧੂ ਮੂਸੇਵਾਲੇ ਨੇ ਚਲਾ ਕੇ ਦੇਖਿਆ ਸੀਗਾ। ਉਹਨਾਂ ਨੇ ਵੀ ਛਿਆਹਠ ਸੌ ਟਰੈਕਟਰ ਲਿਆਂਦਾ ਸੀਗਾ, ਸੇਮ ਇੱਦਾਂ ਹੀ ਤਿਆਰ ਕਰਾਇਆ ਹੋਇਆ ਸਿੱਧੂ ਮੂਸੇਵਾਲੇ ਕੋਲ ਜੋ ਟਰੈਕਟਰ ਹੈ ਛਿਆਹਠ ਸੌ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਅਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ, ਅਤੇ ਸਾਡਾ ਚੈਨਲ ਕਿਵੇਂ ਲੱਗਦਾ ਇਹ ਵੀ ਸਾਨੂੰ ਜ਼ਰੂਰ ਆਪਣੀ ਸਲਾਹ ਜ਼ਰੂਰ ਦਿਓ। ਅਤੇ ਧੰਨਵਾਦ ਤੁਸੀਂ ਲਾਈਵ 'ਤੇ ਜੁੜੇ ਹੋ, ਅਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਤੁਹਾਡੇ ਨਾਲ ਹੀ ਅਸੀਂ ਹਾਂ ਅਤੇ ਤੁਹਾਡਾ ਪਿਆਰ ਸਾਨੂੰ ਮਿਲਦਾ ਰਹੇ। ਅਤੇ ਕਿਹੜੇ ਕਿਹੜੇ ਸੱਜਣ ਜੁੜੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਪਹਿਲਾਂ ਤੁਸੀਂ ਇਹ ਵੀਡੀਓ ਦੇਖੀ ਸੀ ਜਾਂ ਨਹੀਂ ਦੇਖੀ। ਅਤੇ ਜੇ ਦੁਬਾਰਾ ਦੇਖਣਾ ਚਾਹੁੰਦੇ ਹੋ ਤਾਂ ਆਪਾਂ ਦੁਬਾਰਾ ਵੀਡੀਓ ਚਲਾ ਦਿੰਦੇ ਹਾਂ ਇੱਕ ਵਾਰੀ, ਅਤੇ ਜ਼ਰੂਰ ਸੁਣੋ ਸਿੱਧੂ ਮੂਸੇਵਾਲੇ ਦੀ ਯਾਦ, ਕਿਉਂਕਿ ਯਾਦਾਂ ਰਹਿ ਜਾਂਦੀਆਂ, ਬੰਦਾ ਚਲਿਆ ਜਾਂਦਾ ਨਾ। ਅਤੇ ਕਿਹੜੇ ਕਿਹੜੇ ਸਿੱਧੂ ਮੂਸੇਵਾਲੇ ਨੂੰ ਪਸੰਦ ਕਰਦੇ ਆ, ਇੱਕ ਵਾਰੀ ਕਮੈਂਟ ਜ਼ਰੂਰ ਕਰਿਓ। ਅਤੇ ਮੈਂ ਤੁਹਾਡੇ ਲਈ ਵੀਡੀਓ ਦੁਬਾਰਾ ਚਲਾ ਰਿਹਾ ਇਹ ਸਿੱਧੂ ਮੂਸੇਵਾਲੇ ਦੀ ਯਾਦ, ਜਿਹੜੀ ਆਪਣੇ ਚੈਨਲ 'ਤੇ ਪਾਈ ਹੋਈ ਆਪਾਂ।
ਤੇ ਬਾਈ ਜੀ, ਕਾਫੀ ਸਮਾਈ ਚ ਰੱਖਿਆ ਹੋਇਆ ਟਰੈਕਟਰ ਤੁਸੀਂ ਇਹ?
ਹਾਂਜੀ ਹਾਂ, ਸੰਭਾਈ 'ਚ ਰੱਖਿਆ ਜੀ, ਬਾਕੀ ਕੰਮ ਵੀ ਲਈਦਾ ਜੀ।
ਅੱਛਾ, ਤੇ ਸਿੱਧੂ ਮੂਸੇਵਾਲੇ ਨੂੰ ਕਿਵੇਂ ਪਤਾ ਲੱਗਿਆ?
ਆਜੋ ਜੀ, ਦੇਖਦੇ ਹਾਂ ਇੱਕ ਵਾਰੀ ਦੁਬਾਰਾ ਸਿੱਧੂ ਮੂਸੇਵਾਲੇ ਦੀ ਯਾਦਾਂ। ਇਹ ਉਹਨਾਂ ਦੇ ਬੱਚੇ ਨਾਲ ਗੱਲ ਕਰ ਰਿਹਾ, ਉਹ ਵੀ ਆਪਾਂ ਤੁਹਾਨੂੰ ਸੁਣਾਵਾਂਗੇ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਖ ਦੇ ਨਾਲ। ਅੱਜ ਆਪਾਂ ਖੜੇ ਹਾਂ ਮਾਲਵਾ ਬਿਲਟ, ਜ਼ਿਲ੍ਹਾ ਬਠਿੰਡਾ ਦੇ ਪਿੰਡ ਬੰਗੀ ਰੁੱਘੂ ਵਿੱਚ। ਸਾਡੀ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਬਾਈ ਸਿੱਧੂ ਮੂਸੇਵਾਲੇ ਦੀ ਯਾਦ ਵਿੱਚ ਉਹਨਾਂ ਦੀ ਅਣਸੁਣੀ ਕਹਾਣੀ ਨੂੰ ਪੇਸ਼ ਕਰਨਾ ਹੈ। ਇਹ ਇਦਾਂ ਦੀ ਕਹਾਣੀ ਹੈ ਜੋ ਅੱਜ ਤੱਕ ਨਾ ਤਾਂ ਕਿਸੇ ਨੇ ਪੇਸ਼ ਕੀਤੀ ਹੈ ਤੇ ਨਾ ਹੀ ਤੁਸੀਂ ਸੁਣੀ ਹੋਣੀ ਹੈ। ਜੋ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਆ, ਉਹ ਵੀਡੀਓ ਨੂੰ ਧਿਆਨ ਨਾਲ ਤੇ ਪੂਰੀ ਦੇਖਣ ਤੇ ਅੱਗੇ ਸ਼ੇਅਰ ਕਰਨ, ਤਾਂ ਜੋ ਉਹਦੇ ਚਾਹਣ ਵਾਲਿਆਂ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਅੱਗੇ ਗੱਲ ਕਰਨਗੇ ਡਾਕਟਰ ਸਾਹਿਬ, ਆਇਓ ਅੰਦਰ ਚੱਲਦੇ ਹਾਂ।
ਜੀ। ਸਤਿ ਸ਼੍ਰੀ ਅਕਾਲ ਜੀ, ਅਣਖ ਪੇਜ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਰੋਤਿਆਂ ਨੂੰ ਤੁਸੀਂ ਆਪਣਾ ਨਾਮ ਦੱਸੋ
ਮੇਰਾ ਨਾਮ ਯਾਦਵਿੰਦਰ ਸਿੰਘ ਹੈ ਜੀ, ਪਿੰਡ ਬੰਗੀ ਰੁੱਘੂ, ਜ਼ਿਲ੍ਹਾ ਬਠਿੰਡਾ।
ਤੇ ਇੱਕ ਤੁਸੀਂ ਵੀਰ ਸਿੱਧੂ ਮੂਸੇਵਾਲੇ ਦੀਆਂ ਕੀ ਯਾਦਾਂ ਸਾਂਭੀ ਬੈਠੇ ਹੋ ਜੀ, ਉਹ ਆਪਣੇ ਸਰੋਤਿਆਂ ਨਾਲ ਸਾਂਝੀਆਂ ਕਰੋ।
ਹਾਂਜੀ, ਸਿੱਧੂ ਵੀਰ ਦੀ ਯਾਦ ਵਿੱਚ ਸਾਡੇ ਕੋਲ ਟਰੈਕਟਰ ਹੈ ਜੀ ਛਿਆਹਠ ਸੌ, ਜੋ ਕਿ ਮੂਸੇਵਾਲੇ ਦੇ ਮਤਲਬ ਕਿ ਪਿੰਡ ਗਿਆ ਹੋਇਆ ਜੀ ਇਹ ਟਰੈਕਟਰ।
ਅੱਛਾ ਜੀ, ਅੱਛਾ ਜੀ, ਓਕੇ,
ਉਸਨੇ ਇਹਨੂੰ ਚਲਾ ਕੇ ਵੇਖਿਆ ਜੀ ਤੇ ਉਸਨੇ ਛਿਆਹਠ ਸੌ ਤਿਆਰ ਕਰਵਾਉਣਾ ਸੀਗਾ।
ਠੀਕ ਹੈ ਜੀ।
ਉਹਦੇ ਕਰਕੇ ਜੀ ਉਹਦੇ ਨੇ ਇਹਦੀ ਮਤਲਬ ਕਿ ਟਰਾਈ ਲਈ, ਵੇਖਿਆ ਵੀ ਕਿਸ ਤਰ੍ਹਾਂ ਤਿਆਰ ਹੋਇਆ ਤੇ ਆਪਣੇ ਬੱਚੇ ਨਾਲ ਗੱਲਬਾਤ ਹੋਈ।
ਅੱਛਾ, ਤੁਹਾਡਾ ਬੇਟਾ ਆਸਟ੍ਰੇਲੀਆ ਜੀ।
ਬੇਟਾ ਆਸਟ੍ਰੇਲੀਆ ਜੀ। ਹਾਂਜੀ ਹਾਂਜੀ
ਅੱਛਾ, ਉਹਨਾਂ ਨਾਲ ਸਿੱਧੂ ਮੂਸੇਵਾਲੇ ਦੇ ਰਿਲੇਸ਼ਨ ਸਨ।
ਹਾਂਜੀ ਹਾਂਜੀ
ਅੱਛਾ, ਤੇ ਇਹ ਟਰੈਕਟਰ ਮੂਸੇ ਪਿੰਡ ਉਹਨਾਂ ਨੇ?
ਉਹਨਾਂ ਦੀ ਵੀਡੀਓ ਕਾਲ ਤੇ ਗੱਲਬਾਤ ਹੁੰਦੀ।
ਹਾਂਜੀ ਹਾਂਜੀ।
ਹਾਂਜੀ
ਅੱਛਾ, ਵੀਡੀਓ ਕਾਲ ਤੇ ਗੱਲ ਹੁੰਦੀ ਰਹਿੰਦੀ ਸੀਗੀ।
ਹਾਂਜੀ ਹਾਂਜੀ।
ਅੱਛਾ, ਆਜੋ ਦੇਖਦੇ ਹਾਂ।
ਤਾਂ ਬਹੁਤ ਵਧੀਆ ਟਰੈਕਟਰ ਆ ਫਿਰ। ਅੱਛਾ, ਉਹਨਾਂ ਨੇ ਜਿਹੜਾ ਇਹ ਟਰੈਕਟਰ ਉੱਥੇ ਮੰਗਵਾਉਣ ਦਾ ਕੀ ਕਾਰਨ ਸੀ ਬਾਈ ਮੂਸੇ?
ਉਹ ਮੂਸਾ ਜੀ ਨੇ ਛਿਆਹਠ ਸੌ ਲੈ ਲਿਆ ਸੀਗਾ ਜੀ, ਉਹਨੂੰ ਤਿਆਰ ਕਰਵਾਉਣਾ ਸੀਗਾ, ਇਹ ਤਿਆਰ ਹੋਇਆ ਹੋਇਆ ਸੀਗਾ।
ਅੱਛਾ ਅੱਛਾ, ਇਹ ਟਰੈਕਟਰ ਨੂੰ ਦੇਖ ਕੇ ਸਿੱਧੂ ਵੀਰ ਨੇ ਟਰੈਕਟਰ ਆਪ ਦਾ ਤਿਆਰ ਕਰਵਾਉਣਾ ਸੀ ਆ।
ਹਾਂ, ਹਾਂਜੀ ਹਾਂਜੀ, ਉਹਨਾਂ ਨੇ ਤਿਆਰ ਕਰਵਾਉਣਾ ਸੀਗਾ ਜੀ।
ਅੱਛਾ।
ਉਹ ਮੇਰੇ ਬੱਚੇ ਨੂੰ ਵੀ ਸ਼ੌਂਕ ਹੈ ਜੀ ਇਸ ਚੀਜ਼ਾਂ ਦਾ, ਤੇ ਸਿੱਧੂ ਮੂਸੇਵਾਲੇ ਨੂੰ ਬਹੁਤ ਜ਼ਿਆਦਾ ਸ਼ੌਂਕ ਸੀਗਾ ਜੀ।
ਅੱਛਾ। ਅੱਛਾ ਅੱਛਾ। ਤੇ ਬਾਈ ਜੀ, ਕਾਫੀ ਸਮਾਈ ਚ ਰੱਖਿਆ ਹੋਇਆ ਟਰੈਕਟਰ ਤੁਸੀਂ ਇਹ?
ਹਾਂਜੀ ਹਾਂ, ਸੰਭਾਈ 'ਚ ਰੱਖਿਆ ਜੀ, ਬਾਕੀ ਕੰਮ ਵੀ ਲਈਦਾ ਜੀ।
ਅੱਛਾ, ਤੇ ਸਿੱਧੂ ਮੂਸੇਵਾਲੇ ਨੂੰ ਕਿਵੇਂ ਪਤਾ ਲੱਗਿਆ ਵੀ ਇਹ ਟਰੈਕਟਰ ਬਾਰੇ ਵੀ ਤੁਹਾਡੇ ਕੋਲ ਟਰੈਕਟਰ ਆਈ ਇਹ?
ਇਹ ਕੋਈ ਫੋਟੋਆਂ ਤੋਂ ਪਤਾ ਲੱਗਾ ਜੀ, ਬਾਕੀ ਉਹ ਬੱਚੇ ਨਾਲ ਜੁੜਿਆ ਹੋਇਆ ਸੀਗਾ ਜੀ।
ਅੱਛਾ, ਤੁਹਾਡੇ ਬੇਟੇ ਨਾਲ ਫੋਨ ਕਾਲ ਵਗੈਰਾ ਹੁੰਦੀ ਰਹਿੰਦੀ ਹੋਊਗੀ।
ਹਾਂਜੀ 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 ਹਾਂਜੀ
ਅੱਛਾ, ਉਸ ਤੋਂ ਟਰੈਕਟਰ ਦੇ ਬਾਰੇ ਉਹਨਾਂ ਨੂੰ ਪ- ਜਾਣਕਾਰੀ ਮਿਲੀ।
ਹਾਂਜੀ ਹਾਂਜੀ ਉਸ ਤੋਂ ਬਾਅਦ ਫਿਰ ਇਹ ਟਰੈਕਟਰ ਉੱਥੇ ਬੱਚੇ ਲੈ ਕੇ ਗਏ ਜੀ।
ਤੇ ਆਪਣੇ ਸਰੋਤਿਆਂ ਨੂੰ ਕਿਵੇਂ ਪਤਾ ਲੱਗੂ ਵੀ ਇਹ ਸੁ- ਅ, ਸਿੱਧੂ ਮੂਸੇਵਾਲੇ ਵੀਰ ਨੇ ਟਰੈਕਟਰ ਬੁਲਾਇਆ ਸੀ? ਕੋਈ ਤੁਹਾਡੇ ਕੋਲੇ ਇਹਦੀਆਂ ਕੋਈ ਫੋਟੋ, ਕੋਈ ਵੀਡੀਓ ਵਗੈਰਾ?
ਹਾਂਜੀ ਹਾਂ, ਆਪਣੇ ਕੋਲੇ ਫੋਟੋਆਂ ਹੈਗੀਆਂ, ਵੀਡੀਓ ਹੈਗੀ ਆ।
ਅੱਛਾ,
ਸਿੱਧੂ ਨੇ ਚਲਾ
ਇਹਨੂੰ ਮਤਲਬ ਕਿ ਅ, ਉਸਦੇ ਘਰ ਗਿਆ ਪਿਆ ਇਹ ਟਰੈਕਟਰ।
ਉਸਦੇ ਘਰ ਗਿਆ ਹੋਇਆ ਜੀ। ਹਾਂਜੀ
ਚਲੋ ਫਿਰ ਤੇ ਟਰੈਕਟਰ ਹੋਰ ਵੀ ਭਾਗਾਂ ਵਾਲਾ ਹੋ ਗਿਆ ਜੀ, ਇੱਕ ਇੰਨੀ ਮਹਾਨ ਸ਼ਖਸੀਅਤ।
ਹਾਂਜੀ ਹਾਂ, ਇਹ ਉਸ ਦੀ ਇੱਕ ਯਾਦ 'ਚ ਹੀ ਰੱਖਿਆ ਜੀ, ਹੁਣ ਅਸੀਂ ਵੇਚਣਾ ਵੀ ਨਹੀਂ।
ਅੱਛਾ, ਬਹੁਤ ਵਧੀਆ ਜੀ।
ਹਾਂਜੀ
ਸਿੱਧੂ ਵੀਰ ਦੀ ਯਾਦ ਦੇ ਵਿੱਚ ਤੁਸੀਂ ਦੇਖੋ ਇੱਕ ਹੀ ਸਾਂਭ ਰੱਖਿਆ ਨਾ, ਉਹ ਵੀ ਇੱਕ ਮਤਲਬ ਕਿ।
ਹਾਂਜੀ ਹਾਂਜੀ ਇਸ ਸੀਟ ਤੇ ਬੈਠ ਕੇ ਸਿੱਧੂ ਨੇ ਚਲਾਇਆ ਜੀ ਇਹ, ਤੇ ਅਸੀਂ ਇਹਨੂੰ ਵੇਚਣਾ।
ਅੱਛਾ ਜੀ। ਅੱਛਾ, ਸਿੱਧੂ ਸਾਹਿਬ ਇਹ ਟਰੈਕਟਰ ਤੇ ਬੈਠੇ ਆ, ਉਹ ਤੁਹਾਡੇ ਕੋਲ ਇਹਦੀ ਵੀਡੀਓ ਵਗੈਰਾ?
ਹਾਂਜੀ ਹਾਂਜੀ ਹਾਂਜੀ
ਤੇ ਹਾਂਜੀ ਸਰੋਤਿਓ, ਇਹ ਉਹ ਟਰੈਕਟਰ ਆ ਜਿਹੜਾ ਵੀਰ ਸਿੱਧੂ ਮੂਸੇਵਾਲੇ ਨੇ ਚਲਾ ਕੇ ਦੇਖਿਆ, ਇਸ ਟਰੈਕਟਰ ਨੂੰ ਚੈੱਕ ਕੀਤਾ ਤੇ ਇਸ ਦੀ ਵੀਡੀਓ ਜੋ ਕਿ ਸਕਰੀਨ ਤੇ ਚੱਲ ਰਹੀ ਆ, ਤੁਹਾਨੂੰ ਦਿਖਾ ਰਹੇ ਆ। ਇਸ ਉਹ ਇਹ ਸੇਮ ਟਰੈਕਟਰ ਹੀ ਹੈ ਜਿਹੜਾ ਆਪਣੇ ਬੰਗੀ ਰੁੱਗੂ ਤੋਂ ਪਿੰਡ ਮੂਸੇ ਗਿਆ ਸੀ ਜੀ। ਸਿੱਧੂ ਮੂਸੇਵਾਲੇ ਵੀਰ ਕੋਲੇ ਟਰੈਕਟਰ ਪਹੁੰਚਿਆ ਸੀ।
ਜਾਲੀ ਉਹੀ ਰੱਖਾਂਗੇ ਸੋਹਣਿਆ, ਕਾਲੀ ਕਰਾਂਗੇ ਜਾਲੀ ਉਹ। ਇਹਨਾਂ ਨੂੰ ਬਾਈ ਉਹਨਾਂ
ਹਾਂਜੀ, ਇੱਕ ਬਾਈ ਜੀ ਤੁਹਾਡੇ ਕੋਲੇ ਅਹ, ਵੀਰ ਸਿੱਧੂ ਵਾਲ ਸਿੱਧੂ ਮੂਸੇਵਾਲੇ ਦੀ ਕੋਈ ਯਾਦ?
ਹਾਂਜੀ ਹਾਂਜੀ ਸਕਰੀਨ ਰਿਕਾਰਡਿੰਗ ਪਈ ਹੈ ਜੀ।
ਅੱਛਾ, ਸਕਰੀਨ ਰਿਕਾਰਡਿੰਗ ਤੁਹਾਡੇ ਕੋਲੇ ਵੀਡੀਓ ਕਾਲ।
ਹਾਂਜੀ ਹਾਂ, ਆਪਣਾ ਬੇਟਾ ਜੀ ਮਨਵੀਰ, ਉਹ ਗੱਲ ਕਰ ਰਿਹਾ ਜੀ, ਉਹ ਵੀ ਤੁਹਾਨੂੰ ਵਿਖਾ ਦਿਆਂਗੇ।
ਅੱਛਾ ਜੀ, ਹਾਂਜੀ ਹਾਂਜੀ। ਅੱਛਾ, ਤੁਹਾਡਾ ਬੇਟਾ ਉਦੋਂ ਆਸਟ੍ਰੇਲੀਆ ਸੀ ਆ?
ਹਾਂਜੀ ਹਾਂ, ਆਸਟ੍ਰੇਲੀਆ।
ਅੱਛਾ, ਆਸਟ੍ਰੇਲੀਆ ਤੋਂ ਉਦੋਂ ਸਿੱਧੂ ਮੂਸੇਵਾਲੇ ਨਾਲ ਗੱਲ ਕਰ ਰਿਹਾ ਸੀ ਆ।
ਹਾਂਜੀ ਹਾਂਜੀ, ਉਸਨੇ ਗੱਲ ਕੀਤੀ ਹੈ ਜੀ, ਉਸਨੇ ਟਰੈਕਟਰ ਬਾਰੇ ਗੱਲ ਕਰੀ ਹੈ ਜੀ, ਗੱਲ ਹੋਈ ਸੀ ਬੱਚਿਆਂ ਦੀ, ਉਹ ਤੁਸੀਂ ਵੀਡੀਓ 'ਚ ਸੁਣ ਸਕਦੇ ਹੋ।
ਅੱਛਾ, ਵੀਡੀਓ ਵਿੱਚ ਉਹ ਆਪਸ ਵਿੱਚ ਗੱਲਬਾਤ ਕਰ ਰਿਹਾ ਇਸ ਟਰੈਕਟਰ ਬਾਰੇ ਵੀ ਅਗਲੀ ਵੀਡੀਓ ਵਿੱਚ ਆਪਾਂ ਇਹ ਟਰੈਕਟਰ ਲਵਾਂਗੇ।
ਹਾਂਜੀ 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 ਹਾਂਜੀ।
ਬਹੁਤ
ਬਾਈ ਜਿਹਦੇ ਮਰਜ਼ੀ ਚ ਲੈ ਆਓ, ਅਗਲੇ ਚ ਹੀ ਲੈ ਆਵਾਂਗੇ।
ਨਾ ਨਾ, ਕੋਈ ਗੱਲ ਨੀ। ਕਿੱਥੇ ਰਹਿਣਾ, ਕਿੱਥੇ ਤੂੰ? ਕਿੱਥੇ ਕਿੱਥੇ ਰਹਿਣਾ, ਕਿੱਥੇ ਰਹਿਣਾ, ਕਿੱਥੇ ਉਸਤਾਦ ਤੂੰ? ਐਡੀਲੇਡ, ਠੀਕ ਹੈ ਡਨ। ਠੀਕ ਹੈ ਜਾਨ, ਆਪਣਾ ਧਿਆਨ ਰੱਖ। ਕੋਈ ਨਹੀਂ, ਕੋਈ ਨਹੀਂ, ਅਗਲੀ ਵਾਰੀ ਸਹੀ ਜਾਨ।
ਹਾਂਜੀ ਦੋਸਤੋ, ਇੱਕ ਬਹੁਤ ਹੀ ਮਤਲਬ ਕਿ ਚੰਗੇ ਇਨਸਾਨ ਸਨ ਸਿੱਧੂ ਮੂਸੇਵਾਲੇ। ਦੇਖੋ ਵੀਡੀਓ ਦੇ ਵਿੱਚ ਕਿੱਦਾਂ ਉਹ ਆਸਟ੍ਰੇਲੀਆ ਬੈਠੇ ਮਨਵੀਰ ਸਿੰਘ ਨੂੰ ਸਲਾਹ ਦੇ ਰਿਹਾ ਵੀ ਖੁਸ਼ ਰਹੋ, ਆਪਣਾ ਸੇਫ ਰਹੋ। ਕਿੰਨੀ ਵਧੀਆ ਕਿੰਨਾ ਪਿਆਰ ਬੱਚਿਆਂ ਨਾਲ ਕਰ ਰਿਹਾ ਹਨਾ। ਬਹੁਤ ਹੀ ਨਿੱਘੇ ਸੁਭਾਅ ਦੇ ਇਨਸਾਨ ਸਨ ਸਿੱਧੂ ਮੂਸੇਵਾਲਾ ਵੀਰ। ਤੇ ਅੱਜ ਦੇ ਦਿਨ ਬਹੁਤ ਹੀ ਜਿਹੜੀ ਮੰਦਭਾਗੀ ਘਟਨਾ ਪੰਜਾਬ ਵਿੱਚ ਵਾਪਰੀ, ਬਹੁਤ ਹੀ ਦੁਖਦਾਈ ਸੀ। ਉਹਨਾਂ ਲਈ ਤਾਂ ਦੁਖਦਾਈ ਹੈਗੀ ਸੀ ਤੇ ਸਾਡੇ ਪੰਜਾਬ ਨੇ ਵੀ ਇੱਕ ਬਹੁਤ ਵੱਡਾ ਇਹ ਦੁੱਖ ਝੇਲਿਆ ਤੇ ਇੱਕ ਹੀਰਾ ਬੰਦਾ ਸਾਡੇ ਤੋਂ ਦੂਰ ਹੋ ਗਿਆ। ਬਾਈ ਜੀ, ਤੁਹਾਡੇ ਨਾਲ ਵੀ ਕਿਤੇ ਸਿੱਧੂ ਵੀਰ ਦੀ ਗੱਲ ਹੋਈ ਹੈ ਮੂਸੇਵਾਲੇ ਦੀ?
ਨਹੀਂ ਜੀ, ਮੇਰੇ ਨਾਲ ਨਹੀਂ ਕਦੇ ਵੀ ਗੱਲ ਹੋਈ।
ਅੱਛਾ, ਤੁਹਾਡੇ ਬੇਟੇ ਨਾਲ ਹੀ ਗੱਲ ਹੁੰਦੀ ਸੀ।
ਹਾਂ, ਬੇਟੇ ਨਾਲ ਗੱਲ ਹੁੰਦੀ ਸੀ ਜੀ, ਤੇ ਨਾਲ ਉਸ ਦਿਨ ਵੀ ਗੱਲ ਹੋਈ ਹੈ ਜੀ।
ਅੱਛਾ ਅੱਛਾ, ਬਹੁਤ ਦੁਖਦਾਈ ਘਟਨਾ ਵਾਪਰੀ।
ਬਹੁਤ ਦੁਖਦਾਈ ਘਟਨਾ ਵਾਪਰੀ ਜੀ, ਸਾਡਾ ਹੀਰਾ ਸਾਥੋਂ ਖੋਹ ਲਿਆ ਗਿਆ।
ਹਾਂਜੀ, ਨਹੀਂ ਤਾਂ ਹੁਣ ਅੱਜ ਕਿੰਨੀਆਂ ਤਰੱਕੀਆਂ, ਕਿੱਥੋਂ ਦੀ ਕਿਤੇ ਜਾਣਾ ਸੀ ਪੰਜਾਬ ਨੇ ਹਨਾ।
ਹਾਂਜੀ ਹਾਂ, ਘਾਟਾ ਕਦੇ ਪੂਰਾ ਨਹੀਂ।
ਪੰਜਾਬ ਘਾਟਾ ਨਹੀਂ ਪੂਰਾ ਹੋ ਸਕਦਾ ਜੀ। ਇੰਨੀਆਂ ਜ਼ਿਆਦਾ ਤੁਸੀਂ ਸਾਂਭ ਰਹੇ ਹੋ, ਟਰੈਕਟਰ ਵੀ ਭਾਗਾਂ ਵਾਲਾ ਕਿ ਤੁਹਾਡੇ ਕੋਲ ਇੱਕ ਅਣਮੁੱਲੀ ਯਾਦ ਆ ਉਹਨਾਂ ਦੀ ਹਨਾ, ਤੁਸੀਂ ਜੋ ਸਾਂਭੀ ਬੈਠੇ।
ਹਾਂਜੀ,
ਹਾਂਜੀ ਬਾਈ, ਇੱਕ ਇਹਨੂੰ ਚਲਾ ਕੇ ਦਿਖਾਓ, ਇੱਕ ਦਾ ਫੁਕਾਰਾ ਹੀ ਦੇਖ ਲਈ ਕਿੱਦਾਂ ਦਾ ਹੁੰਦਾ ਨਾ ਫੋਰਡ ਦਾ, ਜਿਵੇਂ ਕਹਿੰਦੇ ਵੀ ਬਹੁਤ ਵਧੀਆ ਫੁਕਾਰਾ ਹੁੰਦਾ, ਸਟਾਰਟ ਕਰਕੇ ਦਿਖਾਓਗੇ?
ਆਜੋ ਆਪਾਂ ਚਲਾ ਕੇ ਵੇਖ ਲੈਂਦੇ ਹਾਂ।
ਹਾਂਜੀ ਚਲੋ ਆ ਜਾਓ। ਟਰੈਕਟਰ ਜੀ।
ਟਰੈਕਟਰ ਬਾਈ ਬਹੁਤ ਵਧੀਆ, ਬਾਈ ਨੇ ਬਹੁਤ ਵਧੀਆ ਯਾਦ ਜਿਹੜੀ ਸਿੱਧੂ ਮੂਸੇਵਾਲੇ ਦੀ ਸਾਡੇ ਨਾਲ ਸਾਂਝੀ ਕੀਤੀ ਹੈ ਤੇ ਅਸੀਂ ਸਰੋਤਿਆਂ ਨੂੰ ਇਹੀ ਕਹਾਂਗੇ ਵੀ ਇਸ ਯਾਦ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤਾਂ ਜੋ ਸਿੱਧੂ ਮੂਸੇ ਨੂੰ ਚਾਹਣ ਵਾਲੇ ਜਿੰਨੇ ਵੀ ਵੀਰ ਹੈ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਆਪਣੇ ਅਣਖ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ।
ਜੇ ਕਿਸੇ ਵੀਰ ਕੋਲੇ ਸਿੱਧੂ ਮੂਸੇਵਾਲੇ ਦੀ ਕੋਈ ਯਾਦ ਮਤਲਬ ਕਿ ਪਈ ਆ, ਹਜੇ ਤੱਕ ਨਹੀਂ ਸਕਰੀਨ ਤੇ ਜਾਂ ਸੋਸ਼ਲ ਮੀਡੀਆ ਤੇ ਨਹੀਂ ਆਈ, ਤਾਂ ਉਹ ਅਣਖ ਪੇਜ ਨਾਲ ਮਤਲਬ ਕਿ ਸੰਪਰਕ ਵੀ ਕਰ ਸਕਦਾ, ਸਾਡਾ ਨੰਬਰ ਪਾਇਆ ਹੋਇਆ ਹੈ।
ਸੰਪਰਕ ਕਰ ਸਕਦੇ।
ਹਾਂਜੀ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਸਿੱਧੂ ਵੀਰ ਦੀ ਅੱਜ ਤੁਸੀਂ ਸਾਡੇ ਨਾਲ ਯਾਦ ਸਾਂਝੀ ਕੀਤੀ ਤੇ ਸਰੋਤਿਆਂ ਨਾਲ ਯਾਦ ਸਾਂਝੀ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਨੂੰ ਟਾਈਮ ਦਿੱਤਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਅਣਖ ਪੇਜ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਿੱਧੂ ਵੀਰ ਦੀ ਯਾਦ ਨੂੰ ਤਿਆਰ ਕੀਤਾ ਜੀ।
ਹਾਂਜੀ ਹਾਂਜੀ, ਧੰਨਵਾਦ। ਹਾਂਜੀ।
ਧੰਨਵਾਦ। ਹਾਂਜੀ ਦੋਸਤੋ, ਵੀਰ ਜਦਵਿੰਦਰ ਜੀ ਨੇ ਆਪਣੇ ਨਾਲ ਅੱਜ ਇੱਕ ਸਿੱਧੂ ਵੀਰ ਦੀ ਯਾਦ ਸਾਂਝੀ ਕੀਤੀ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ, ਜੋ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਵੀਰ ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲੇ ਇਹ ਵੀਡੀਓ ਵੱਧ ਤੋਂ ਵੱਧ ਦੇਖ ਸਕਣ। ਧੰਨਵਾਦ।
ਗੋਲੀ ਮੂਸੇ ਵਾਲੇ ਨੂੰ ਨਹੀਂ ਮਾਰੀ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਖ ਦੇ ਨਾਲ। ਪਾਲ ਸਿੰਘ ਸਮਾਉ ਨੂੰ ਤਾਂ ਕੌਣ ਨਹੀਂ ਜਾਣਦਾ। ਅਸੀਂ ਕੋਸ਼ਿਸ਼ ਕੀਤੀ ਉਹਨਾਂ ਨਾਲ ਛੋਟੀ ਜਿਹੀ ਮੁਲਾਕਾਤ ਕਰਨ ਦੀ, ਕਿਉਂਕਿ ਉੱਥੇ ਉਹਨਾਂ ਦੇ ਪ੍ਰੋਗਰਾਮ ਚੱਲ ਰਿਹਾ ਸੀ, ਜ਼ਿਆਦਾ ਮੁਲਾਕਾਤ ਨਹੀਂ ਹੋ ਸਕੀ। ਤੇ ਨਾਲ ਹੀ ਦਿਖਾਵਾਂ ਸਿੱਧੂ ਮੂਸੇਵਾਲੇ ਨੇ ਹੁਣ ਤੱਕ ਕੀ ਖੱਟਿਆ।
ਤੇ ਸਾਨੂੰ ਫਿਰ ਤਲਵੰਡੀ ਸਾਬੋ ਕਦੋਂ ਦਰਸ਼ਨ ਦੇ ਰਹੇ ਹੋ ਜੀ?
ਮੈਂ ਤੁਹਾਡਾ ਛੇ ਦਾ ਫੰਕਸ਼ਨ ਆਗਾ ਤੇ ਮੈਂ ਉੱਥੇ ਹੁੰਮ ਹੁਮਾ ਕੇ ਪਹੁੰਚ ਰਿਹਾ ਜੀ, ਤੇ ਜਿੰਨੇ ਵੀ ਸਾਡੇ ਦਰਸ਼ਕ ਸਾਨੂੰ ਦੇਖ ਰਹੇ ਨੇ ਤਾਂ ਉਹਨਾਂ ਨੂੰ ਬੇਨਤੀ ਹੈ ਵੀ ਛੇ ਤਰੀਕ ਨੂੰ ਤੁਸੀਂ ਸਾਰੇ ਪਹੁੰਚੋ।
ਹਾਂਜੀ।
ਮੈਂ ਵਿਸ਼ੇਸ਼ ਤੌਰ ਤੇ ਇਸ ਇਵੈਂਟ ਦੇ ਵਿੱਚ ਮੈਂ ਭਾਗ ਲੈ ਰਿਹਾ ਗਾ। ਬੜਾ ਅੱਛਾ ਮੈਨੂੰ ਲੱਗਦਾ, ਪੋਸਟਰ ਨੂੰ ਦੇਖ ਕੇ ਲੱਗਦਾ ਬੜਾ ਅੱਛਾ ਮਾਹੌਲ ਹੋਵੇਗਾ, ਜੇ ਨਾ ਵੀ ਹੋਵੇ ਆਪਾਂ ਬਣਾ ਲਵਾਂਗੇ। ਤਾਂ ਸਾਰਿਆਂ ਨੂੰ ਬੇਨਤੀ ਹੈ ਤੁਸੀਂ ਛੇ ਅਗਸਤ ਨੂੰ ਅ, ਇਸ ਸਮਾਗਮ ਦੇ ਵਿੱਚ ਪਹੁੰਚ ਕਿਰਪਾਲਤਾ ਕਰਨੀ।
ਤੁਹਾਡੇ ਨਾਲ ਹੀ ਸਾਡਾ ਪ੍ਰੋਗਰਾਮ ਨੂੰ ਚਾਰ ਚੰਦ ਲੱਗਣਗੇ ਸਰ।
ਮੈਂ ਆਊਂਗਾ ਜੀ ਪੱਕਾ।
ਛੇ ਅਗਸਤ ਨੂੰ ਨਾ ਵੱਧ ਤੋਂ ਵੱਧ ਟਾਈਮ ਦਿਓ ਤੇ ਪਲੀਜ਼ ਰੌਣਕਾਂ ਵੱਧ ਤੋਂ ਵੱਧ ਲਵਾਇਓ ਹਨਾ।
ਹਾਂਜੀ ਹਾਂਜੀ, ਪੱਕਾ।
ਸਤਿ ਸ਼੍ਰੀ ਅਕਾਲ, ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ।
ਸਤਿ ਸ਼੍ਰੀ ਅਕਾਲ। ਧੰਨਵਾਦ ਜੀ ਵੀਰ ਜੀ, ਬਹੁਤ ਬਹੁਤ ਜੀ ਤੁਹਾਡਾ।
ਤੁਹਾਡੀ ਡਰੈਸ ਬਾਰੇ ਸਾਨੂੰ ਦਿਓ ਜਾਣਕਾਰੀ, ਬਹੁਤ ਸੋਹਣੀ ਲੱਗ ਰਹੀ ਹੈ, ਬਹੁਤ ਲੋਕ ਹਨਾ, ਪਲੀਜ਼ ਦੱਸੋ।
ਹਾਂਜੀ ਭਾਜੀ, ਇਹ ਜਿਹੜਾ ਕੰਸੈਪਟ ਹੈ ਜੀ ਸਾਰਾ ਪ੍ਰੋਜੈਕਟ, ਇਹ ਸਰਦਾਰ ਪਾਲ ਸਿੰਘ ਸਮਾਉ ਜੀ ਦੇ ਨਾਲ ਹੀ ਡਿਸਕਸ ਹੋਇਆ, ਕਿਉਂਕਿ ਉਹ ਮੇਰੇ ਬਹੁਤ ਖਾਸ ਕਲੋਜ਼ ਫਰੈਂਡ ਨੇ, ਬਹੁਤ ਗੂੜੇ ਮਿੱਤਰ ਨੇ।
ਹਾਂਜੀ ਬਾਈ। ਅੱਛਾ ਜੀ। ਹਾਂਜੀ ਹਾਂਜੀ।
ਅਸੀਂ ਹਰ ਸਾਲ ਕੁਝ ਨਾ ਕੁਝ ਨਵਾਂ ਕਰਦੇ ਹਾਂ।
ਹਾਂਜੀ।
ਐਰਕੀ ਜਿਹੜਾ ਮੇਨ ਸੀਗਾ ਉਹ ਮੂਸੇ ਵਾਲੇ ਨੂੰ ਡੈਡੀਕੇਟ ਸੀਗਾ ਸਾਰਾ ਸ਼ਰਧਾਂਜਲੀ।
ਅੱਛਾ ਜੀ। ਇਹਦੇ ਉੱਪਰ ਦਾ।
ਫਲ ਦੇਖ ਲਓ, ਕੱਦ ਦੇਖ ਲਓ ਨਰਮੇ ਦਾ। ਆਜੋ ਮਿੱਤਰੋ, ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ ਸਾਰੀ ਨਰਮੇ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਹੈ ਇਕਬਾਲ ਸਿੰਘ ਜੀ?
ਕੀ ਹਾਲ ਚਾਲ ਹੈ ਜੀ? ਠੀਕ ਹੈ ਜੀ। ਨਰਮਾ ਸੋਹਣਾ ਤੁਹਾਡਾ, ਕੀ ਬਾਤ ਹੈ ਜਾਇਤੀ?
ਨਰਮਾ ਬਹੁਤ ਵਧੀਆ। ਇਹਦੇ ਚ ਇੱਕ ਤੇ ਬਹੁਤ ਕੁਝ ਪਾਇਆ ਜੀ ਤੇ ਕੁਝ ਵੀ ਨਹੀਂ ਪਾਇਆ।
ਅੱਛਾ ਅੱਛਾ, ਕਿੰਨੀਆਂ ਸਪਰੇਆਂ ਕਰਦੇ ਹੋ ਹੁਣ ਤੱਕ?
ਹਾਂਜੀ, ਇਹਦੇ ਚ ਕੋਈ ਜ਼ਹਿਰੀਲੀ ਸਪਰੇਅ ਨਹੀਂ ਕਰੀ ਜੀ ਆਪਾਂ ਅਜੇ ਤੱਕ।
ਅੱਛਾ ਜੀ,
ਇਹ ਚਿੱਟੇ ਮੱਛਰ ਤੋਂ ਜੀ ਆਪਾਂ ਤਿੰਨ ਚੀਜ਼ਾਂ ਮਿਕਸ ਕਰੀਆਂ ਸੀ, ਅਜਮੈਣ ਦਾ ਸੱਤ ਤੇ ਆਪਣਾ ਇਹਦਾ ਪੁਦੀਨੇ ਦਾ ਸੱਤ ਜੀ, ਤੇ ਇੱਕ ਆਉਂਦਾ ਸ਼ੁੱਧ ਕਪੂਰ।
ਅੱਛਾ ਜੀ। ਪੁਦੀਨੇ ਦਾ ਤਾਂ ਕੀਤਾ ਹੋਣਾ ਕੰਮ ਵਧੀਆ।
ਉਹ ਤਿੰਨੇ ਚੀਜ਼ਾਂ ਦੇਖੋ ਜੀ, ਤੁਹਾਡੇ ਕੋਲ ਅਜੇ ਤੱਕ ਕੋਈ ਜ਼ਹਿਰ ਨਹੀਂ ਕਰੀ।
ਤਿੰਨੇ ਚੀਜ਼ਾਂ ਨੂੰ ਜੀ ਕੱਚ ਦੇ ਵਰਤਮਾਨ 'ਚ, ਜਿਹ 'ਚ ਹਵਾ ਨਾ ਪਵੇ, ਪਾ ਕੇ ਤੇ ਬੰਦ ਕਰ ਦੇਣਾ ਜੀ, ਤੇ ਬਾਰਾਂ ਘੰਟਿਆਂ ਬਾਅਦ ਤਿਆਰ ਹੋ ਜਾਂਦਾ, ਪਾਣੀ ਬਣ ਜਾਂਦਾ ਜੀ ਲਿਕੁਇਡ।
ਮਟੀਰੀਅਲ ਘਰੇ ਹੀ ਤਿਆਰ ਕਰਦੇ ਸਾਰਾ?
ਸੱਤਰ ਬਹੱਤਰ ਗ੍ਰਾਮ ਕਿੱਲੇ ਦਾ ਪਾ ਕੇ ਸੌ ਸਵਾ ਸੌ ਲੀਟਰ ਚ ਕਰੇ, ਦੋ ਸਪਰੇਹਾਂ ਕਰੀਆਂ ਉਹਦੀਆਂ।
ਅੱਛਾ ਜੀ। ਤੇ ਕਿੰਨਾ ਨਰਮਾ ਬੀਜੀ ਬੈਠੇ ਹੋਏ ਸੀ?
ਨਰਮਾ ਸੱਤ ਅੱਠ ਕਿੱਲੇ ਜੀ।
ਸਾਰੇ ਤੇ ਇਹੀ ਕਿਸ ਕੀਤਾ?
ਇਹੀ ਕਰੇ, ਜ਼ਹਿਰ ਕੋਈ ਨਹੀਂ ਕਰੀ। ਉਸ ਤੋਂ ਬਾਅਦ ਫਿਰ ਦੁਬਾਰੇ ਸੁੰਡੀ ਦੇ ਅਟੈਕ ਤੋਂ ਜੀ ਕਾਲੀ ਚੱਕਰ, ਗੁਲਾਬੀ ਸੁੰਡੀ ਤੋਂ ਕਾਲੀ ਚੱਕਰ ਕਰੇ ਜੀ।
ਗੁਲਾਬੀ ਗੁਲਾਬੀ ਸੁੰਡੀ। ਅੱਛਾ, ਹੈ ਸ਼ਿਕਾਇਤ ਗੁਲਾਬੀ ਸੁੰਡੀ ਜੀ ਨੂੰ?
ਕਾਲੀ ਚੱਕਰ ਦੀਆਂ ਦੋ ਸਪਰੇਹਾਂ ਲਾਤੀਆਂ, ਤੀਸਰੀ ਅੱਜ ਲਾ ਰਹੇ।
ਤੇ ਤੀਜੀ ਸਪਰੇਅ ਲਾਉਣੀ
ਹਾਂਜੀ, ਹੁਣ ਨਾਲ ਇਹਨੂੰ ਐਨ ਪੀ ਕੇ ਵੀ ਦੇ ਰਿਹਾ ਜੀ ਤੇ ਫੰਗੀਸਾਈਡ। ਫੰਗੀਸਾਈਡ ਵੀ ਮਲਟੀਪਲਾਈ ਕਰਕੇ ਬਣਦਾ ਜੀ, ਸੋਡੋਮੋਨਾਸ ਜੀ।
ਇਹ ਕੀ ਕੁਛ ਪੈਂਦਾ? ਅੱਛਾ ਜੀ। ਹਾਂਜੀ।
ਮਲਟੀਪਲਾਈ ਕਰਿਆ ਜੀ ਉਹ ਮਲਟੀਪਲਾਈ ਕਰਕੇ, ਤੇ ਜਿਹੜਾ ਹੈਗਾ ਜੀ ਐਨ ਪੀ ਕੇ ਉਹ ਵੀ ਮਲਟੀਪਲਾਈ ਕਰਕੇ।
ਤੇ ਤਿਆਰ ਇਹ ਘਰੇ ਹੀ ਕਰਦੇ ਹੋ?
ਹਾਂਜੀ ਹਾਂ, ਘਰੇ ਵਿਖਾਵਾਂਗੇ ਤੁਹਾਨੂੰ ਕਿਸ ਤਰ੍ਹਾਂ ਤਿਆਰ ਹੁੰਦਾ।
ਚਲੋ ਉਹ ਵਿਧੀ ਵੀ ਦਿਖਾਵਾਂਗੇ ਕਿਵੇਂ ਤਿਆਰ ਹੁੰਦਾ ਹੈ।
ਹਾਂਜੀ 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 ਹਾਂਜੀ।
ਤੇ ਤੇ ਕਿਸਮ ਕਿਹੜੀ ਹੈ ਨਰਮੇ ਦੀ?
ਇਹ ਤਿੰਨ ਵੈਰਾਈਟੀਆਂ ਜੀ।
ਅੱਛਾ ਜੀ।
ਇਹ ਜਿੱਥੇ ਆਪਾਂ ਖੜੇ ਜੀ, ਇਹ ਸੱਤ ਸੌ ਤਿਹੱਤਰ ਆ ਜੀ।
ਹਾਂਜੀ, ਠੀਕ ਹੈ।
ਉਹ ਦੂਸਰੇ ਖੇਤ ਸੱਤ ਸੌ ਛਿਹੱਤਰ ਆ, ਇੱਕ ਹੈਗੀ ਆ ਤਰਵੰਜਾ ਜੀ।
ਨਰਮਾ ਸਾਰਾ ਇਸੇ ਲੋਟ ਹੀ ਆ?
ਹਾਂਜੀ ਹਾਂ, ਤੁਹਾਡੇ ਸਾਹਮਣੇ ਜੀ। ਇੱਧਰ ਤਾਂ ਹੈਗੀ ਆ ਤੇ ਬਾਣ ਬਹੁਤ ਰਸੀਲਾ ਜੀ ਇਹ, ਵੀ ਤਕੜੀ ਜ਼ਮੀਨ ਨਹੀਂ ਹੈਗੀ ਜੀ, ਬਹੁਤ ਰੇਤਲਾ ਬਾਣ ਆ ਜੀ, ਰਸੀਲਾ ਬਾਣ ਆ।
ਅੱਛਾ। ਰੇਤਲੇ ਵਾਹਣ ਚ। ਤੇ ਝੋਨੇ ਤੇ ਵੀ ਇਹੀ ਪਾ ਰਹੇ ਹੋ?
ਝੋਨੇ ਵੀ ਕਰ ਰਹੇ ਹਾਂ ਜੀ, ਇਹ ਸ਼ਾਮ ਦੇ ਟਾਈਮ ਹੁੰਦੀ ਹੈ ਜੀ।
ਅੱਛਾ।
ਹੁਣ ਪੰਜ ਵਜੇ ਤੋਂ ਬਾਅਦ ਸ਼ੁਰੂ ਕਰਾਂਗੇ ਜੀ।
ਹਾਂਜੀ, ਆਹ ਤਿਆਰ ਕੀਤਾ ਬਾਈ ਨੇ, ਸਮੈਲ ਤਾਂ ਇਹ ਘਰ ਦੀ ਸ਼ਰਾਬ ਵਰਗੀ ਆਈ ਜਾਂਦੀ ਹੈ।
ਬਾਈ ਜੀ, ਇਹ ਚ ਹਜ਼ਾਰ ਲੀਟਰ ਚ ਦਸ ਕਿਲੋ ਗੁੜ ਪੈਂਦਾ ਜੀ, ਤੇ ਫੇਰ ਇਹ ਉੱਠਦਾ ਜੀ।
ਅੱਛਾ।
ਵਿੱਚ ਇੱਕ ਲੀਟਰ ਦਵਾਈ ਪੈਂਦੀ ਹੈ ਜਿਹੜੀ ਪਾਉਂਦੇ ਆ।
ਲਓ ਜੀ, ਬਾਈ ਨੇ ਕੋਈ ਵੀ ਜਿਹੜੀ ਆਪਣੀ ਅੰਗਰੇਜ਼ੀ ਦਵਾਈ ਉਹ ਨਹੀਂ ਕੀਤੀ, ਘਰੇ ਦੇਸੀ ਤਿਆਰ ਕਰਕੇ।
ਨਹੀਂ ਜੀ ਨਹੀਂ, ਕੀਟਨਾਸ਼ਕ ਕੋਈ ਨਹੀਂ ਕਰਿਆ ਜੀ ਇਹ ਜਿਹਾ।
ਕਿਵੇਂ ਤਿਆਰ ਕਰਦੇ ਉਹ ਵਿਧੀ ਵੀ ਦਿਖਾਉਣੇ ਆ ਤੁਹਾਨੂੰ ਘਰੇ ਚੱਲ ਕੇ। ਹਾਂਜੀ, ਜਿਵੇਂ ਆਪਾਂ ਖੇਤ ਨਰਮਾ ਦੇਖ ਕੇ ਆਏ ਆ ਬਾਈ ਦਾ, ਤੇ ਇੱਥੇ ਬਾਈ ਘਰੇ ਤਿਆਰ ਕਰਦਾ ਹੈ ਦੇਸੀ ਨੁਕਤਿਆਂ ਨਾਲ। ਤੇ ਆਜੋ ਕਰਦੇ ਹਾਂ ਗੱਲਬਾਤ। ਤੇ ਇੱਥੇ ਹੁੰਦੀ ਹੈ ਬਾਈ ਤਿਆਰ ਕਰਿਆ ਇਹ।
ਹਾਂਜੀ ਹਾਂਜੀ।
ਤੇ ਕੀ ਕੁਛ ਤਿਆਰ ਕਰੀ ਜਾਂਦੇ ਹੋ?
ਜਿਹੜੀ ਇਹ ਹੈ ਜੀ, ਇਹ ਤਾਂ ਸੁੰਡੀ ਵਾਸਤੇ ਹੈ, ਕਾਲੀ ਚੱਕਰ ਹੈ ਇਹ ਜੀ, ਕਾਲੀ ਚੱਕਰ।
ਅੱਛਾ ਜੀ। ਹਾਂਜੀ, ਇਹ ਸੁੰਡੀ ਵਾਸਤੇ ਜੀ।
ਹਾਂਜੀ ਹਾਂ, ਇਹ ਕਿਸੇ ਪ੍ਰਕਾਰ ਦੀ ਸੁੰਡੀ ਹੈ, ਗੁਲਾਬੀ ਸੁੰਡੀ ਹੈ ਨਰਮੇ ਤੇ ਜਾਂ ਝੋਨੇ ਤੇ, ਪੱਤਾ ਲਪੇਟ ਹੈ ਜੀ, ਕੋਈ ਗੋਹ ਵਾਲੀ ਹੈ, ਸਭ ਤੋਂ ਕੰਮ ਕਰਦੀ ਹੈ।
ਤੇ ਤਿਆਰ ਕਰਨਾ ਕਿਵੇਂ ਪੈਂਦਾ ਇਹ?
ਇਹ ਇੱਕ ਹਜ਼ਾਰ ਲੀਟਰ ਪਾਣੀ 'ਚ ਦਸ ਕਿਲੋ ਗੁੜ ਘੋਲ ਕੇ ਉਸ ਤੋਂ ਬਾਅਦ ਇੱਕ ਕਿਲੋ ਦਵਾਈ ਪੈਂਦੀ ਹੈ।
ਹਾਂਜੀ। ਅੱਛਾ। ਤੇ ਆਹ ਜਿਹੜਾ ਲਾ ਰੱਖਿਆ ਸਿਸਟਮ ਇਹ ਚ,
ਇਹਨੂੰ ਹਿਲਾਉਣਾ ਨਹੀਂ ਪੈਂਦਾ ਜੀ, ਇਸ ਦੇ ਨਾਲ ਅਠਤਾਲੀ ਘੰਟਿਆਂ ਦੇ ਵਿੱਚ ਤਿਆਰ ਹੋ ਜੂ।
ਇਹ ਆਪਣੇ ਆਪ ਹਿੱਲੀ ਜਾਂਦਾ ਹੈ।
ਹਾਂਜੀ ਹਾਂ।
ਮੋਟਰ ਨਾਲ ਹਿਲਾਉਣ ਦਾ ਸਿਸਟਮ ਲਾ ਰੱਖਿਆ। ਤੇ ਹੋਰ ਕਿਹੜੀ ਕਿਹੜੀ ਤਿਆਰ ਕੀਤੀ ਹੈ?
ਹਾਂਜੀ,
ਇੱਕ ਆਹ।
ਇਹ ਫੰਗੀਸਾਈਡ ਆ ਗਿਆ ਜੀ, ਮਿਲਡਨ ਆ ਗਈ।
ਅੱਛਾ ਜੀ, ਇਹ ਵੀ ਘਰੇ ਤਿਆਰ ਕੀਤਾ?
ਹਾਂਜੀ ਹਾਂ, ਇਹ ਵੀ ਘਰੇ ਤਿਆਰ ਕਰਿਆ ਜੀ।
ਆ ਦੇਖੋ ਜੀ ਚੈਨਲ।
ਇਹ ਐਨ ਪੀ ਕੇ ਆ ਗਈ ਜੀ, ਐਨ ਪੀ ਕੇ।
ਕਿਹੜੀ? ਐਨ ਪੀ ਕੇ।
ਹਾਂਜੀ, ਤੇ ਉਸ ਡਰਮ ਦੇ ਵਿੱਚ ਹੈਗੀ ਆ ਜੀ ਸੁਡੋਮੋਨਾਸ ਫੰਗੀਸਾਈਡ ਆ ਉਹ ਵੀ।
ਇਹ ਸਾਰਾ ਘਰੇ ਤਿਆਰ ਕਰਦੇ ਹੋ ਜੀ?
ਹਾਂਜੀ ਹਾਂ, ਇਹ ਦੋ ਫੰਗੀਸਾਈਡ ਹੋ ਗਏ ਜੀ, ਆਹ ਐਨ ਪੀ ਕੇ ਆ ਗਈ, ਆਹ ਸੁੰਡੀ ਤੋਂ ਆ ਗਈ।
ਹਾਂਜੀ, ਠੀਕ ਹੈ ਜੀ।
ਹਾਂਜੀ,
ਹਾਂਜੀ, ਇਹ 'ਚ ਕੀ ਕੀ ਚੀਜ਼ ਹੈ ਜੀ ਵਰਤਮਾਨ 'ਚ?
ਇਹ ਅੰਮ੍ਰਿਤ ਧਾਰਾ ਤਿਆਰ ਕਰਿਆ ਜੀ।
ਤੇ ਇਹ ਕਿਵੇਂ ਤਿਆਰ ਹੁੰਦਾ ਜੀ?
ਇਹ ਪੁਦੀਨੇ ਦਾ ਸੱਤ, ਅਜਵਾਇਣ ਦਾ ਸੱਤ ਤੇ ਸ਼ੁੱਧ ਕਪੂਰ ਆ ਜੀ।
ਅੱਛਾ ਜੀ,
ਤਿੰਨੇ ਚੀਜ਼ਾਂ ਇਹਦੇ ਵਿੱਚ ਪਾ ਕੇ ਏਅਰ ਟਾਈਟ ਕਰਕੇ ਇਹਨੂੰ ਬਾਰਾਂ ਘੰਟਿਆਂ 'ਚ ਤਿਆਰ ਹੋ ਜਾਂਦਾ, ਇਹ ਲਿਕੁਇਡ ਬਣ ਗਿਆ।
ਠੀਕ ਹੈ।
ਇਹ ਚਿੱਟੇ ਮੱਛਰ ਤੋਂ ਕੰਮ ਕਰਦਾ ਜੀ ਨਰਮੇ ਤੇ।
ਤੇ ਤੁਸੀਂ ਇਹ ਛਿੜਕਾਅ ਕਿੰਨੇ ਵਾਰੀ ਕਰਤਾ ਹੁਣ ਤੱਕ?
ਛਿੜਕਾਅ ਅਸੀਂ ਤਿੰਨ ਕਰਤੇ ਜੀ, ਕਾਲੀ ਚੱਕਰ ਦੇ ਤਿੰਨ ਹੋ ਗਏ ਜੀ, ਤੇ ਦੂਸਰੇ ਫੰਗੀਸਾਈਡ ਦੇ ਦੋ ਹੋ ਗਏ ਜੀ, ਇੱਕ ਇਹ ਹੋ ਗਿਆ ਐਨ ਪੀ ਕੇ, ਇਹਦੇ ਦੋ ਇਹਦੇ ਹੋ ਗਏ ਜੀ ਅੰਮ੍ਰਿਤਧਾਰਾ ਦੇ।
ਠੀਕ ਹੈ ਜੀ। ਤੇ ਮੈਂ ਚਿੱਟਾ ਮੱਛਰ ਦੇ ਤੇਲਾ
ਹਾਂਜੀ ਹਾਂ, ਤੁਸੀਂ ਵੇਖਿਆ ਹੀ ਹੈ ਨਰਮਾ, ਕੋਈ ਲੱਗੀ ਤੁਹਾਨੂੰ ਪ੍ਰੋਬਲਮ?
ਨਰਮਾ ਦੇਖਿਆ ਜੀ।
ਕੋਈ ਇੱਕ ਵੀ ਡੰਕੀ ਨਹੀਂ ਥਈ ਆਪਾਂ ਨੂੰ।
ਤੇ ਆਹ ਨਰਮਾ ਦੇਖੋ ਚੁਗਿਆ ਹੋਇਆ ਵੀ ਹੈ ਬਾਈ ਦਾ, ਤੇ ਇਹ 'ਚ ਵੀ ਕੋਈ ਉਹ ਹੈ ਨਹੀਂ ਹਜੇ ਤੱਕ। ਪਹਿਲੀ ਵਾਰ ਚੁਗਿਆ ਬਈ ਹਜੇ?
ਚੁਗੀ ਜਾਂਦੇ ਜੀ। ਹਾਂ, ਪਹਿਲੀ ਵਾਰ ਚੁਗੇ।
ਠੀਕ ਹੈ ਜੀ। ਤੇ ਕਿੰਨਾ ਟਾਈਮ ਲੱਗ ਜਾਂਦਾ ਇਹਨੂੰ ਤਿਆਰ ਹੋਣ 'ਚ ਸਾਰੇ ਨੂੰ?
ਇਹ ਅੜਤਾਲੀ ਘੰਟਿਆਂ 'ਚ ਤਿਆਰ ਹੋ ਜੂ ਜੀ, ਜੇ ਮੋਟਰ ਚਲਾਉਂਦੇ ਰਹੀਏ ਇਸ ਤਰ੍ਹਾਂ।
ਠੀਕ ਹੈ ਜੀ।
ਜੇ ਹਿਲਾਈਏ ਜੀ ਫਿਰ ਚਾਰ ਦਿਨ ਲੱਗਦਾ, ਨਹੀਂ ਦੋ ਦਿਨਾਂ 'ਚ ਤਿਆਰ ਹੋ ਜਾਂਦਾ।
ਤੇ ਜੇ ਛਿੜਕਾਅ ਕਰਦੇ ਚ ਪਾਣੀ ਹੋਰ ਪਾ ਦਿੰਦੇ ਤਿਆਰ ਮਿਸ਼ਰਣ ਤਿਆਰ ਨੂੰ।
ਇਹ ਅਲੱਗ-ਅਲੱਗ ਹੈ ਜੀ। ਆਪਾਂ ਜੇ ਤਾਂ ਮਤਲਬ ਕਿ ਇੱਕੋ ਹੀ ਕਰਨਾ, ਜਿਵੇਂ ਕਾਲੀ ਚੱਕਰ ਕਰਨਾ ਜੀ, ਫਿਰ ਤਾਂ ਉਹ ਇਕੱਲਾ ਹੀ ਸੌ ਲੀਟਰ ਕਰ ਦਿੰਦੇ ਆ।
ਠੀਕ ਹੈ ਜੀ।
ਜੇ ਆਪਾਂ ਸਾਰੇ ਰਲਾਉਣੇ ਜੇ ਮਿਕਸ ਹੋ ਜਾਂਦੇ ਆ, ਜਿਵੇਂ ਫੰਗੀਸਾਈਡ ਆ ਗਈ ਦੋ।